ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਰਹੋ ਜੀ ਚੜ੍ਹਦੀ ਕਲਾ 'ਚ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਬਖਸ਼ੇ ਜੀ ਨਾਲ ਦੀ ਨਾਲ ਦੇਹ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਅਸੀਂ ਆਹ ਜਿਹੜੀਆਂ ਪਿਆਰੀਆਂ ਪਿਆਰੀਆਂ ਜਿਹੀਆਂ ਵਾਦੀਆਂ, ਪਹਾੜ ਜੀ, ਚੀਲਾਂ ਦੇ ਦਰਖਤ ਠੰਡੇ ਠੰਡੇ, ਇਹ ਏਰੀਏ ਨੂੰ ਕਹਿਣ ਲੱਗੇ ਜੀ ਅਲਵਿਦਾ। ਕਹਿਣ ਦਾ ਭਾਵ ਵੀ ਅੱਜ ਚਾਲੇ ਪਾਤੇ ਪੰਜਾਬ ਨੂੰ, ਘਰ ਨੂੰ ਚੱਲੇ ਹੋਏ ਆ। ਤੇ ਮਹਾਂ ਉਹਨਾਂ ਨੂੰ ਤਾਂ ਮੈਂ ਗੱਡੀ 'ਚ ਬੈਠੀ ਹੋਈ ਸੀ ਲਾਤਾ ਉਹਨਾਂ ਨੂੰ, ਮੈਂ ਤੁਸੀਂ ਗੱਡੀ 'ਚ ਬੈਠੋ, ਰੈਸਟ ਕਰੋ, ਤੁਹਾਡਾ ਦਿਮਾਗ ਠੰਡਾ ਹੋਵੇ। ਮੇਰਾ ਪਰਨਾ ਵੀ ਮੈਨੂੰ ਲੱਗਦਾ ਢਿੱਲਾ ਜੀ ਥੋੜ੍ਹਾ ਜਿਹਾ। ਤੇ ਜਾਂਦਾ ਜਾਂਦਾ ਮੈਂ ਇੱਥੇ ਬ੍ਰੇਕ ਮਾਰ ਲਈ। ਮੇਰੀਆਂ ਬਹੁਤ ਪੁਰਾਣੀਆਂ ਯਾਦਾਂ ਜੁੜੀਆਂ ਹੋਈਆਂ ਇਹ ਰਸਤੇ ਨਾਲ ਕਿ ਅਸੀਂ ਇਹ ਏਰੀਏ 'ਚ ਨੂੰ ਜੀ ਪੈਦਲ ਆਉਂਦੇ ਹੁੰਦੇ ਸੀ। ਮੈਂ ਮਾਮੇ ਹੋਰਾਂ ਕੋਲ ਨੂੰ ਆਉਂਦੇ ਹੁੰਦੇ ਸੀ ਨਾ ਪਹਿਲਾਂ। ਹੁਣ ਤਾਂ ਚਲੋ ਆਹ ਸੜਕ ਬਣ ਗਈ ਜਿਹਦੇ ਪਰ ਅਸੀਂ ਗੱਡੀ ਹੁਣ ਲੈ ਕੇ ਆਏ ਹਾਂ। ਜਦ ਇਹ ਸੜਕ ਨਹੀਂ ਸੀ ਹੁੰਦੀ, ਬਾਬਾ ਜੋੜ ਜੀ ਦੇ ਜਾਣਾ ਜਾਂ ਥੱਲੜੀ ਸਾਈਡ ਪੱਟੇ ਨੂੰ ਘੁੰਮ ਕੇ ਇੱਥੇ ਦੇ ਵਿੱਚ ਨੂੰ ਚੜ੍ਹ ਕੇ ਆਉਣਾ ਜੰਗਲ ਦੇ ਵਿੱਚ ਨੂੰ, ਬਾਸ ਵੀ ਆਹ ਜੰਗਲ 'ਚ ਨੂੰ ਜਾਣਾ। ਘੱਟੋ ਘੱਟ 5 ਕਿਲੋਮੀਟਰ ਦਾ ਸਫ਼ਰ ਹੁੰਦਾ ਸੀ ਸਾਡਾ ਵਿੱਚੇ ਵਿੱਚ ਪਹਾੜਾਂ ਦੇ। ਹੁਣ ਤਾਂ ਭੁੱਲ ਭੱਲ ਗਏ ਰਸਤੇ ਵੀ ਵਿੱਚ ਵਿੱਚ, ਮਤਲਬ ਮਾਮੀ ਦੇ ਕਹਾਣੇ ਵੀ ਉਹ ਜਿਹੜਾ ਆਪਾਂ ਤਾਂ ਸਫਾਈ ਕਹਿ ਦਿੰਦੇ ਵੀ ਰਸਤੇ ਦੀ, ਜਦ ਲੰਘਦੇ ਤੇ ਲੋਕ ਜਾਂ ਕੋਈ ਟਾਹਣੀ ਗਾਂਹ ਨੂੰ ਵੱਧ ਗਈ, ਉਹਨੂੰ ਐਂ ਤੋੜ ਜਾਣਾ ਜਾਂਦੇ ਜਾਂਦਿਆਂ ਨੇ ਵੀ ਰੂੰਡਾ ਕਰ ਦੇਣਾ। ਹੁਣ ਉਹ ਰਸਤੇ ਰਹੇ ਨਹੀਂ ਹੈਗੇ। ਬਾਕੀ ਜੋ ਸ਼ਾਂਤੀ ਇੱਥੇ ਆ, ਉਹ ਕਿਤੇ ਨਹੀਂ ਹੈਗੀ। ਇਹ ਗੱਲ ਮੰਨਣ ਵਾਲੀ ਹੈ। ਬੰਦਾ ਦਾ ਜਿਹੜਾ ਦਿਮਾਗ ਦੀ ਮੈਡੀਟੇਸ਼ਨ ਹੋਣੇ ਵਾਲਾ ਕੰਮ ਹੋ ਰਿਹਾ ਕਿ ਠੰਡੀਆਂ ਹਵਾਵਾਂ, ਕੁਦਰਤੀ ਪਾਣੀ ਤੇ ਕੋਈ ਰੌਲਾ ਗੋਲਾ ਨਹੀਂ, ਕੋਈ ਟੀ ਨਹੀਂ, ਕੋਈ ਪਾ ਨਹੀਂ, ਕੋਈ ਉਹ ਨਹੀਂ ਚੱਕਰ, ਕੋਈ ਲੈਣ ਨਹੀਂ ਦੇਣ ਨਹੀਂ। ਤੇ ਹੁਣ ਜਾਣਾ ਤਾਂ ਪੈਣਾ ਬਾਈ ਘਰ ਨੂੰ, ਘਰ ਜਾ ਕੇ ਹੀ ਸਰਨਾ। ਪਰ ਇੱਕ ਤਾਂ ਗੱਲ ਹੈਗੀ ਸੀ ਵੀ ਚੱਲ ਔਰ ਕੰਮ ਤਾਂ ਉਰੇ ਵੀ ਹੈਗਾ ਤਾਂ ਮਾਮੇ ਹੋਰਾਂ ਕੋਲ ਵੀ ਇੱਥੇ ਚਾਹੇ ਜਦ ਤੱਕ ਮਕਾਨ ਬਣਦਾ ਮਾਮੇ ਹੋਰਾਂ ਨੂੰ ਤਾਂ ਬੰਦਿਆਂ ਦੀ ਲੋੜ ਹੈ। ਪਰ ਪਿੱਛੇ ਵੀ ਦੇਖਣਾ ਪੈਂਦਾ ਵੀ ਇੱਕ ਤਾਂ ਸੰਦੀਪ ਦੇ ਹੱਥ ਲੱਗੀ ਵੀ ਆ ਮੱਝ ਚੋਣੇ ਵਾਲੀ ਜੀ, ਤੇ ਉਹ ਹੁਣ ਟੀਕਾ ਲੱਗਦਾ, ਪਤਾ ਨਹੀਂ ਰੱਬ ਜਾਣੇ ਕਿਆ ਹੁੰਦਾ। ਮਤਲਬ ਕਸਮੀ ਗੱਲ ਆ, ਕੰਮ ਬਾਰੇ ਘਰ ਇਹ 5 ਦਿਨਾਂ 'ਚ ਇੱਕ ਵੀ ਫੋਨ ਨਹੀਂ ਕਰਿਆ ਵੀ ਘਰ ਕੋਈ ਕੰਮ ਹੋਇਆ ਜਾਂ ਨਹੀਂ ਹੋਇਆ, ਕਿਵੇਂ ਪ੍ਰੋਸੈਸ ਚੱਲਦਾ ਕਿਵੇਂ ਨਹੀਂ, ਨਾ ਉਹਨਾਂ ਨੇ ਕਰਕੇ ਦੱਸਿਆ। ਹਾਲ ਚਾਲ ਇੱਕ ਦੋ ਦਾ ਜ਼ਰੂਰ ਪੁੱਛਦੇ ਤੇ ਵੀ ਹਾਂ ਠੀਕ ਠਾਕ ਆ, ਮਾਮੀ ਨਾਲ ਦੁੱਖ ਸੁੱਖ ਹੋ ਲੈਣਾ, ਮੇਰੇ ਨਾਲ ਹੋ ਲੈਣਾ, ਸੰਦੀਪ ਨੇ ਭਾਬੀ ਜੀ ਨਾਲ ਕਰ ਲੈਣਾ। ਤੇ ਜੇ ਕੋਈ ਵੀਡੀਓ 'ਚ ਗਲਤੀ ਹੁੰਦੀ ਤੀ, ਹੈਂ, ਫਿਰ ਉਹ ਸੰਦੀਪ ਨੂੰ ਦੱਸ ਦਿੰਦੀ, ਸੰਦੀਪ ਮੈਨੂੰ ਦੱਸ ਦਿੰਦੀ ਸੀ। ਜਿੱਕਣਾ ਮੈਂ ਵਿੱਚ ਜੇ ਵੀਡੀਓ 'ਚ ਮਾਫੀ ਮੰਗੀ ਭਾਬੀ ਤੇ ਬਣੀ ਬੜੀ ਤੇ ਵੀ ਮੇਰੇ ਤੇ ਉਹਨੂੰ ਕਹਿ ਹੋ ਗਿਆ ਤਾਂ ਵੀ ਤੂੰ ਕੈਮਰੇ ਕਿੰਨੇ ਨੂੰ ਪਿੱਠ ਕਰਕੇ ਬੈਠੀ ਆ, ਵੀ ਤੇ ਕੈਮਰੇ ਕਿੰਨੇ ਨੂੰ ਮੂੰਹ ਕਰਨਾ ਤਾਂ ਵੀ ਚੱਲ ਕੋਈ ਨਹੀਂ। ਕਈ ਵਾਰ ਹੋ ਜਾਂਦੀ ਇੱਦਾਂ ਦੀਆਂ ਗਲਤੀਆਂ ਵੀ, ਅਸੀਂ ਵੀ ਇਨਸਾਨ ਆ। ਤੇ ਹੁਣ ਚੱਲੇ ਆ ਜੀ ਘਰ ਨੂੰ। ਮਾਂ ਵੀ ਚੱਲ ਇੱਕ ਜਾਂਦੇ ਜਾਂਦੇ ਪਹਾੜਾਂ 'ਚ ਵੀਡੀਓ ਸ਼ੁਰੂ ਕਰ ਲੈ ਜਾਂਦੇ ਆ, ਨਹੀਂ ਤਾਂ ਪੰਜਾਬ 'ਚ ਤਾਂ ਹੁਣ ਸਾਰੀਆਂ ਉੱਥੇ ਜਾ ਕੇ ਸ਼ੁਰੂ ਕਰਨੀਆਂ। ਤੇ ਚਲੋ ਗੱਡੀ 'ਚ ਬੈਠੇ ਹੋ ਤਾਂ ਬੈਠੇ ਰਹਿਣ ਦਿਓ ਤੁਹਾਨੂੰ, ਤੁਸੀਂ ਬਲੌਗ ਨਾਲ ਬਣੇ ਰਹੋ। ਕਿੱਦਾਂ ਕਿੱਦਾਂ ਅਗਲਾ ਪ੍ਰੋਗਰਾਮ ਚੱਲਦਾ ਹੁਣ ਤੁਸੀਂ ਦੇਖ ਹੀ ਲੈਣਾ ਜੀ। ਉਹ ਪਹੁੰਚ ਗਏ ਮਾਮੀ ਦੇ ਸ਼ਹਿਰ ਪੱਟੇ ਜੀ।
ਹਾਂ, ਤੇ ਇਹ ਕਹਿੰਦੇ ਵੀ ਮਾਸੀ ਨੂੰ ਬਹੁਤ ਫੇਵਰੇਟ ਲੱਗਦੀਆਂ ਉਰੇ ਵਾਲੀਆਂ ਪਕੌੜੀਆਂ।
200 ਰੁਪਏ ਕਿੱਲੋ।
ਪਹਿਲਾਂ ਟੇਸਟ ਦੇਖ ਲਾ।
ਉਹ ਪਾਈਆਂ ਵੀ ਉਹਨਾਂ ਨੇ।
ਹਾਂ।
ਵਧੀਆ।
ਵਧੀਆ।
200 ਦੀਆਂ ਦੇ ਦਿਓ। ਲੈ ਜਾ, ਲੈ ਜਾ, ਪੈਣਗੀਆਂ ਨਾ ਅੱਧਾ ਅੱਧਾ ਕਿੱਲੋ ਲਿਫਾਫੇ।
ਅੱਧਾ ਅੱਧਾ ਕਿਲੋ ਪਾਣੀ।
ਹਾਂ।
ਹਾਂਜੀ ਹਾਂ। ਅੱਛਾ, ਆਹ ਆਈਟਮ ਵੀ ਪੈਣੀ ਇਹਦੇ 'ਚ ਅਜੇ।
ਲਓ ਲਵੋ ਤੁਸੀਂ ਆਹ। ਮੈਂ ਉੱਧਰ ਹੋਰ ਲੈਣਾ ਨਿਆਣਿਆਂ ਨੂੰ ਪਰਲੀ ਸਾਈਡ ਤਾਂ।
ਸੁੱਤੇ ਦਾ ਪਏ ਆ ਉਹ।
ਨਾ ਫੇਰ ਵੀ ਲੈਣਾ ਤਾਂ ਪੈਣਾ ਹੀ ਉਹਨਾਂ ਨੂੰ ਕੁਛ।
ਅੱਗੇ ਜੀ ਪਾ ਦਿਓ ਇਕੱਲੀ 20 ਕੁ ਰੁਪਏ ਦੀ ਜੀ। ਘੱਟੇ ਪਾਈਆਂ ਤੁਸੀਂ ਕੰਜੂਸੀ ਕਰਕੇ।
ਔਰ ਨਾ ਨਾ, ਮੈਂ ਪਾ ਦੇਣੀ, ਹੋਰ ਪਾਣੀ ਹੈ।
ਗਿਰੀ ਘੱਟ ਪਾਈ ਇਹਦੇ 'ਚ, ਕੰਜੂਸੀ ਕਰ। ਪਾ ਦਿਓ। ਜਿਹੜੀ ਸਾਨੂੰ ਪਾਉਣੀ ਉਹਦੇ 'ਚ ਪਾ ਦਿਓ, ਉਹਦੇ 'ਚ ਪਾ ਦਿਓ ਸਪੈਸ਼ਲ।
ਇੰਨੀ ਗਿਰੀ ਕਿਆ ਕਰਨੀ ਹੈ?
ਉਹ ਗਿਰੀ ਨਾਲ ਵਧੀਆ ਲੱਗਦਾ ਟੇਸਟ। ਜਦ ਦੋ 10 ਕੁ ਪਕੌੜਿਆਂ ਦੇ ਪੀਸ ਤੇ ਬਾਅਦ ਇੱਕ ਗਿਰੀ ਦਾ ਵਿੱਚੋਂ ਆ ਜਾਂਦਾ ਦਾਣਾ, ਫਿਰ ਵਧੀਆ ਲੱਗਦਾ ਕੰਮ।
ਫਿਰ ਐਂ ਕਰੋ।
ਹਾਂ, ਕਿਆ ਕਰਨਾ?
ਕਿਆ ਕਿੱਲੋ ਲੈਣੀ ਆਪਾਂ ਨੇ?
ਅੱਧਾ ਕਿੱਲੋ ਮਾਸੀ ਨੂੰ ਲੈ ਲਾ, ਅੱਧਾ ਕਿੱਲੋ ਤੂੰ ਲੈ ਲੈ। ਹੋਰ ਹੁਣ 5-5 ਕਿੱਲੋ ਨੇ ਤਸਲਾ ਹੀ ਪਵਾ ਲੈ।
ਜੱਸੋ ਨੇ ਵੀ ਲੈਣੀ ਹੈ ਨਾ।
ਹਾਂ,
ਉਹਨਾਂ ਨੂੰ ਵੀ ਲੈ ਕੇ ਜਾਣੀ ਹੈ। ਘਰ ਨੂੰ।
ਉਹਨਾਂ ਤਾਂ ਉਹਦਾ ਮਾਸੀ ਨੂੰ ਕਹਿੰਦੀ ਉਹ ਲੈ ਜਾਣ ਨੂੰ।
ਘਰ ਨੂੰ ਕਹਿੰਦੀ ਉਹ।
ਤੇ ਹੋਰ ਪਵਾ ਲੈ 2 ਕਿੱਲੋ।
ਮੈਂ ਕਿਹਾ ਤਾਂ 200 ਦੀ ਅੱਧਾ ਕਿੱਲੋ, ਅੱਧਾ ਅੱਧਾ ਕਿੱਲੋ ਪੈ ਲੈਣੀ ਚਾਰ ਤੋਂ।
ਦੋ
50 ਰੁਪਏ ਕਿੱਲੋ ਆ ਕਿ ਨਾ?
50 ਰੁਪਏ, 200 ਰੁਪਏ ਕਿੱਲੋ ਕਿਹਾ ਉਹਨੇ, ਪਤਾ ਨਹੀਂ ਕਿੱਧਰ ਦਿਮਾਗ ਘੁੰਮੀ ਜਾਂਦਾ।
ਅੱਛਾ, ਠੀਕ ਹੈ।
ਉਹੀ ਬਸ ਉਲਝੀ ਫਿਰੀ ਜਾਂਦੀ ਹੈ।
ਅੱਛਾ।
ਦਿਮਾਗ ਤਾਂ ਉੱਧਰ ਫਾਸਟ ਫੂਡ 'ਚ ਪਿਆ, ਜਾ ਲੈ ਲੈ ਜਿਹੜਾ ਲੇਜ ਲੂਜ ਲੈਣੇ, ਖੁੱਲ੍ਹ ਜੂਗਾ ਦਿਮਾਗ।
ਨਹੀਂ ਲੈਣੀ ਲੈਣੇ।
ਹਾਂ, ਹੁਣ ਪੁੱਛ ਲੈ ਕਿਆ ਰੇਟ ਆ।
ਪੁੱਛ ਲਿਆ ਮੈਂ।
ਪੁੱਛ ਲੈ ਇੱਕ ਵਾਰ। ਨਹੀਂ
ਦੱਸਤਾ ਮੈਨੂੰ ਤੁਸੀਂ।
ਆ ਲੇਜਾਂ ਲੂਜਾਂ ਨਾਲ ਤਾਂ ਆਹੀ ਪਵਾ ਲਾ ਕਿੱਲੋ ਹੋਰ। ਨਿਆਣਿਆਂ ਨੂੰ ਆਹੀ ਦੇ ਦੀ ਮੁੱਠੀ ਭਰ ਭਰ ਕੇ ਵੀ ਆ ਖਾਓ ਪੀਓ। ਚਲੋ ਓਕੇ ਜੀ, ਵਾਹਿਗੁਰੂ ਸਤਿਨਾਮ। ਚਲੋ ਪਵਾ ਲਈਏ ਜੀ ਅਸੀਂ ਤੇ ਲੈਣਾ ਉੱਧਰ ਤੇ ਲੈ ਲਾ ਕੁਛ, ਮੈਂ ਕਰਵਾ ਲਿਆਉਂਦਾ ਹੈ।
ਚਾਰ ਥਾਂ ਕਰਾ ਲਿਆ ਏ।
ਕਿੰਨਾ ਹੋ ਗਿਆ ਜੀ? 2 ਕਿੱਲੋ। ਕਿੰਨੇ ਬਣ ਗਏ ਤੇ?
400।
ਐ ਨਾ ਕਰੋ ਯਾਰ, ਜਾਇਜ਼ ਜਾਇਜ਼ ਲਾ ਲਓ।
ਜੈ ਜੀ।
ਜਾਇਜ਼ ਆ, ਠੀਕ ਹੈ ਜੀ। ਗੂਗਲ ਪੇ ਕਿੱਥੇ? ਗੂਗਲ ਪੇ ਕਿੱਥੇ ਆ ਆਪਣਾ? ਲੈ ਸਕੈਨਰ।
ਪਹੁੰਚ ਗਏ ਜੀ ਧੰਨ ਬਾਬਾ ਜਵਾਹਰ ਸਿੰਘ ਜੀ ਦੇ ਦਰਬਾਰ ਤੇ ਹਰੀਪੁਰ, ਤੇ ਇੱਥੇ ਹੋਵਾਂਗੇ ਅੱਜ ਫੇਰ ਨਤਮਸਤਕ। ਭੋਗ ਲੱਗ ਰਿਹਾ ਜੀ। 12:50 ਦਾ ਟਾਈਮ ਆ, 12:30 ਵਜੇ ਤੋਂ ਲੈ ਕੇ ਜਿਹੜਾ ਲੰਗਰ ਸ਼ੁਰੂ ਹੋਣਾ ਜੀ, ਉਹਦਾ ਭੋਗ ਦੇ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਬਾਬਿਆਂ ਕੋਲ ਉਰੇ। ਉਸ ਤੋਂ ਬਾਅਦ ਲੰਗਰ ਚੱਲਦਾ ਜੀ। ਤੇ ਹੁਣ ਵਾਹਿਗੁਰੂ ਅੱਗੇ ਬੇਨਤੀ ਹੈ ਵੀ ਸਾਰੇ ਭਾਈ ਰਹਿਣ ਚੜ੍ਹਦੀ ਕਲਾ 'ਚ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਮਹਾਰਾਜ ਤੇ ਸਭ ਨੂੰ ਰੱਖਣ ਚੜ੍ਹਦੀ ਕਲਾ 'ਚ। ਸੰਦੀਪ ਰਾਈ ਲੈਣ ਗਿਆ ਜੀ ਪ੍ਰਸ਼ਾਦ, ਵਿੱਚੇ ਧੂਪ ਦੁਕਾਨ ਤੋਂ। ਮੈਂ ਕਿਹਾ ਚਲੋ ਜਦ ਤੱਕ ਮੈਂ ਤੁਹਾਨੂੰ ਵੀ ਦਰਸ਼ਨ ਕਰਵਾ ਦਿੰਦਾ ਜੀ। ਅੰਦਰ ਤਾਂ ਵੀਡੀਓ ਬਣਨੀ ਨਹੀਂ ਹੈਗੀ ਜੀ, ਕਿਉਂ ਪਾਬੰਦੀ ਹੈ। ਤੇ ਵਾਹਿਗੁਰੂ ਸਤਿਨਾਮ। ਨਮਸਕਾਰ ਕਰ ਲਿਆ ਜੀ ਤੇ ਲੰਗਰ ਛਕ ਲਿਆ। ਤੇ ਆ ਸਾਡੇ ਨਿਆਣੇ ਹੋ ਗਏ ਦੁਕਾਨਾਂ ਕਿਹਨੂੰ ਸਿੱਧੇ। ਨਿਆਣਿਆਂ ਨੇ ਤਾਂ ਹੁਣ ਹੀ, ਹੁਣ ਤਾਂ ਇਹ ਤੇ ਪਹਿਲੇ ਸਿਆਣੇ ਦੁਕਾਨਾਂ 'ਚ ਬੜੇ, ਇਹ ਤੇ ਪਹਿਲਾਂ ਸਿਆਣੀਆਂ ਬੜੀਆਂ ਵੀ ਦੁਕਾਨਾਂ 'ਚ। ਹਾਂ, ਕਿਆ ਲੈਣਾ? ਹਾਂ, ਲੈ ਫੜ, ਚੱਕ ਬੈਟ, ਭੰਨੀ ਜਾਈਂ ਸੀਸੇ ਹੁਣ।
ਆ ਕਰਨ ਨੂੰ ਲੈ ਲਿਆ ਮੈਂ ਪੈਨ।
ਹਲੋ ਜੀ। ਬਜੋ ਮਰ।
ਪੈਨ ਦਾ ਕੰਮ। ਚੱਲ। ਚਲੋ।
ਚਲੋ।
ਇਹਨੇ ਬੈਟ ਬਾਲ ਕਿਹਾ ਤਾ ਮੈਨੂੰ। ਚਲੋ। ਇਹਨਾਂ ਨੂੰ ਵੀ ਦਵਾਤੇ ਮੈਂ ਕਲੱਚ ਪੈਨਸਲ।
ਕਲੱਚ ਪੈਨਸਲ ਜੇ ਪੜ੍ਹਿਆ ਨਾ ਨਾ, ਹੁਣ ਮੈਨੂੰ ਨਾ ਲਿਖਣਾ ਆਇਆ ਤੁਹਾਨੂੰ ਕੁਛ। ਕਿਆ ਲੈ ਲਿਆ ਉਹਨੇ? ਚਲੋ ਗੱਡੀ ਕੋਲ ਨੂੰ ਸਿੱਧੇ।
ਤੇਰੀ ਵੀ ਲੈ, ਤੇ ਵੀ ਪੈਨਸਲ ਲੈਣੀ ਸੀ।
ਉਹ ਹੈਗੀ ਆ ਤਾਂ ਹੈ ਨਹੀਂ ਆ।
ਪੁੱਤ ਹੈਗੀ ਆ। ਹਾਂ, ਹਾਂ, ਚੱਲ।
ਆ ਪਏ ਜੀ ਬੋਹੀਏ ਵਿੱਚੇ, ਪੈਰ ਸਾਫ਼ ਕਰਨ ਵਾਲੇ ਵਿੱਚੇ, ਆ ਗਈਆਂ ਕੁੰਡੀਆਂ। ਚਲੋ ਪੁੱਤ, ਚਲੋ। ਹਾਏ, ਬੋਲ ਬੈਟ, ਮੇਰੇ ਪੁੱਤ ਨੇ ਲੈ ਲਿਆ ਬੋਲ ਬੈਟ। ਚਲੋ, ਚਲੋ। ਹਾਂ, ਲੈਣਾ ਘੋਟਣਾ? ਹਾਂ?
ਘੋਟਣਾ ਟੁੱਟ ਗਿਆ, ਬਰਫ਼ ਭੰਨਣ ਲੱਗਿਆ ਨਾ। ਆ ਪੁੱਛੀ ਮੈਂ।
ਆ ਘੋਟਣਾ ਕਿੰਨੇ ਦਾ?
ਕੁੱਤਾ ਵਧੀਆ।
ਉਹ ਦੇਖੋ, ਬੇਲਚਾ ਜਿਹਾ। ਆ ਕਿੰਨੇ? ਇਹ ਵੀ 50 ਦਾ। ਲੈ। ਆ ਲਓ।
ਲੈ ਫੜਾ, ਆ ਲਓ, ਆ ਦੋ ਆਈਟਮਾਂ ਲੈ ਲਈਆਂ ਜੀ, ਆ ਲਓ 100 ਰੁਪਇਆ ਲਿਫਾਫੇ 'ਚ ਪਾ ਕੇ।
ਲਿਫਾਫੇ 'ਚ ਪਾ ਦੋ।
100-100 ਦੇ ਲਈ ਵੀਰੇ ਇਹਨਾਂ ਤੇ 500 ਰੁਪਏ ਟੁੱਟਿਆ ਵਾਲਾ।
ਕਿੱਥੇ ਪੱਖਾ? ਕਿੱਥੇ ਪੱਖਾ?
ਉਹ ਖੁੱਲੇ ਦੇ ਦੂੰਗਾ ਭਾਜੀ 100-100 ਦੇ।
ਆ ਲੈ ਲੈ ਤੂੰ, 100 ਮੋੜ ਲੈ ਆਪਣਾ, 500 ਤੁੜਾ ਲੈ।
ਮਮਾ, ਉਹ ਦੇਖੋ ਪੱਖਾ ਪਿਆ। ਉਹਦੇ ਪੱਖਾ,
ਹਾਂ, ਆਹ ਕਰ, ਪਹਿਲੇ ਹੀ 500 ਦੇ ਦੇਣਾ ਤਾਂ ਫਿਰ।
ਉਹਦੇ ਪੱਖਾ
ਹਾਂ, ਮੈਂ ਸੋਚਿਆ ਨਹੀਂ, 100 ਮੋੜ ਲਓ।
ਪੱਖਾ ਏ।
ਆ ਲਓ, ਦੇ ਦੇ ਖੁੱਲੇ।
ਆ 500 ਸਾਨੂੰ ਟੁੱਟਿਆ ਹੋਇਆ ਲੈ।
ਉਹ ਦੇਖੋ ਪੱਟਾ।
ਹਾਂ, ਆ ਕਿੰਨੇ ਦਾ?
ਇਹ 200 ਦਾ, ਇਹ ਦੂਆ 100 ਦਾ ਅੱਗੇ ਵਾਲਾ।
ਮਮਾ, ਉਹ ਦੇਖਿਓ, ਹਾਥੀ ਵਾਲੇ ਚੱਲਣੇ ਵਾਲਾ।
ਕਿਆ? ਬਸ ਬਸ।
ਚੱਲ ਬਸ, ਉਹੀ ਨਹੀਂ ਨਿਆਣਿਆਂ ਦਾ ਤੈਨੂੰ ਪਤਾ, ਨਿਆਣਿਆਂ ਨੂੰ ਤਾਂ ਹਰੇਕ ਚੀਜ਼ ਨੂੰ ਹੱਥ ਪਾਈ ਜਾਣਾ ਹੈ।
ਹਾਂ, ਆ ਜਾ ਮੇਰਾ ਪੁੱਤ।
ਵਿਆਹ ਵੀ ਲੈਣਾ, ਉਹ ਵੀ ਲੈਣਾ, ਉਹ ਵੀ ਲੈਣਾ, ਉਹ ਵੀ ਲੈਣਾ।
ਕੋਈ ਨਾ, ਫੇਰ ਕੀ ਹੋ ਗਿਆ, ਚੱਲ।
ਚਲੋ ਗੱਡੀ ਕੋਲ ਨੂੰ ਚਲੋ ਤੁਸੀਂ।
ਉਈ ਮੰਮਾ,
ਭਾਬੀ ਚੱਲ ਛੇਤੀ ਛੇਤੀ ਨਿਆਣੇ ਲੈ ਕੇ ਗੱਡੀ ਕੋਲ ਨੂੰ ਚਲੋ। ਆ ਲਓ ਭਾਜੀ,
ਇਹ
ਚਲੋ ਆ ਲਓ ਫੜੋ,
ਚੱਲ।
ਆ ਵੀ ਫੜੋ ਘੋਟਣਾ ਵੀ।
ਕਰ ਲੈ।
ਹਲਕਾ ਹੀ ਆ ਤਾਂ ਘੋਟਣਾ ਉਹਨਾਂ, ਉਹ ਨਹੀਂ ਹੈਗਾ ਭਾਰੀ।
ਕੋਈ ਨਾ, ਕੰਮ ਸਾਰਨਾ, ਅਸੀਂ ਕਿਹੜਾ ਸਾਗ ਘੋਟਣਾ, ਵਿੱਚ ਨੂੰ ਦੱਬਣ ਆਈ ਆ।
ਅੱਛਾ, ਕਿ ਬਰਫ਼ ਭੰਨਣ ਵਾਸਤੇ ਲੈਣਾ ਗਾ ਬਸ।
ਮੇਰੇ ਪੁੱਤ ਦਾ ਬੈਗ।
ਨਹੀਂ, ਆਹ ਦੇਖ ਬੜਾ ਘੋਟਣਾ।
ਹਾਂ ਚੱਲ ਹੁਣ ਤਾਂ ਹੋ ਗਿਆ ਸੌਦਾ, ਜਾਂ ਫਿਰ ਮੋੜਦੀ ਉਹਨੂੰ।
ਆਹ ਦੇਖ ਵੀਰ,
ਆ ਇਹ ਗਿੱਟੇ ਪਰ ਮਾਰਨੇ ਵਾਲਾ ਸੰਦੀਪ ਨੂੰ ਨਾ ਦਿਖਾਈ ਰੱਖ ਦੇ। ਚਲੋ ਵੀ,
ਬਰਫ਼ ਨਹੀਂ ਭੰਨਣੀ, ਮੈਂ ਕਿਹਾ ਬਰਫ਼ ਭੰਨਣ ਲੱਗਿਆ ਤਾਂ ਟੁੱਟ ਗਿਆ।
ਉਹ ਫਿਰ ਭੰਨੀ ਤਾਂ ਹੈਗੀ ਨਾ ਬਰਫ਼। ਵਾਹਿਗੁਰੂ ਸਤਿਨਾਮ। ਹਵਾ ਚੱਲਦੀ ਠੰਡੀ ਠੰਡੀ, ਅੱਜ ਬੱਦਲ ਬਾਈ ਹੋਈ ਪਈ ਆ। ਹਾਂ ਪੁੱਤ,
ਚਲੋ।
ਇਹਦੇ ਚ ਗੀਜੂ ਮੈਂ, ਹਾਏ ਪਿੱਛੇ ਹੋ ਜਾਓ ਗੀਜੂ ਮੈਂ। ਚਲੋ ਉਧਰ ਉਧਰ ਬਚ ਕੇ ਇਹਦੇ ਚ ਨੂੰ ਗੀਜੂ ਮੈਂ। ਚਲੋ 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 ਚਲੋ, ਖੋਲਤੀ ਮੈਂ ਗੱਡੀ, ਚਲੋ ਬੈਠੋ ਤੁਸੀਂ। ਸਤਿਨਾਮ ਵਾਹਿਗੁਰੂ, ਧੰਨ ਮਹਾਰਾਜ, ਸਭ ਨੂੰ ਰੱਖਿਓ ਜੀ ਚੜ੍ਹਦੀ ਕਲਾ 'ਚ। ਤੁਸੀਂ ਬਖਸ਼ਣਹਾਰ ਹੋ, ਅਸੀਂ ਹੈਗੇ ਤੁਹਾਡੇ ਅਣਜਾਣ ਜਿਹੇ ਬੱਚੇ, ਤੇ ਭੁੱਲਾਂ ਚੁੱਕਾਂ ਕਰਿਓ ਜੀ ਮਾਫ। ਤੇ ਹੁਣ ਚੱਲਦੇ ਜੀ ਅਸੀਂ। ਓਹੋ ਹੋ ਹੋ, ਨਿਆਣਿਆਂ ਦਾ ਦਿਲ ਘਟ ਗਿਆ, ਕਿੱਥੇ ਪਹੁੰਚ ਗਏ, ਕਿੱਥੇ ਪਹੁੰਚ ਗਏ। ਕੁਛ ਨਹੀਂ ਬੰਨਿਆ ਵਾ ਉਹ। ਪਹੁੰਚ ਗਏ ਜੀ ਬਿੰਦਰਖ। ਲਓ ਵੀ ਇਹਨਾਂ ਦੀਆਂ ਛੁੱਟੀਆਂ ਹੋ ਗਈਆਂ ਖਤਮ ਹੁਣ।
ਖਤਮ ਕਿੱਥੇ ਹੋਈ ਆ?
ਹਾਂ,
ਅਜੇ ਰਹਿੰਦੀ ਆ।
ਕੋਈ ਤਿੰਨ ਤੁੰਨ ਨਹੀਂ ਰਹਿੰਦੀਆਂ ਪੁੱਤ ਹੁਣ।
ਕਿੰਨਾ ਲੈਣਾ ਨੇ?
ਹੁਣ ਤਾਂ ਤਿਆਰੀ ਆਪਣੀ ਤਿਆਰੀ।
ਲੈਣਾ ਨਹੀਂ ਕਹਿੰਦੀ।
ਹੁਣ ਤਾਂ
ਕੱਲ ਅਸੀਂ ਦੀ ਪੇਟੀਐਮ ਹੈ।
ਪੀਟੀਐਮ 'ਚ ਉਹਨਾਂ ਨੇ ਕਹਿਣਾ ਵੀ ਕੱਲ੍ਹ ਤੋਂ ਸਕੂਲ ਸ਼ੁਰੂ। ਹਾਂ
ਹਾਂ,
ਪਤਾ ਹੈ।
ਲਾ ਆਟੋ, ਤੂੰ ਤਾਂ ਸਿਲੰਡਰ ਦੀ ਤਾਂ ਸਿੱਧੀ ਕਰ, ਟਿਕਾ ਕੇ ਰੱਖ ਉਹਨੂੰ ਉਹਦੇ ਨਾਲ। ਚੱਲ
ਚੱਲ ਰਹਿਣ ਦੇ, ਪਿੱਛੇ ਟੁੱਟ ਜਾਣਾ।
ਪੈਰਾਂ ਦੇ ਉੱਤੇ ਟੁੱਟ ਜਾਣਾ। ਹਾਏ ਡੌਗੀ ਨੇ ਲੈ ਲੈਣਾ। ਚੱਲ ਫੋਟੋ ਮੈਂ ਡਿੱਗੀ ਲਾ ਦੇਵਾਂ।
ਚੱਲ ਆ ਜਾ।
ਰੀਤਾ ਦਾ ਪੁੱਤ।
ਤੇਰੀ ਆ ਉਹ ਅੱਜ।
ਵਾਹਿਗੁਰੂ ਸਤਨਾਮ। ਚੁੰਨੀ ਤੇਰਾ ਪੋਚਾ ਲਾਉਂਦੀ ਫਿਰਦੀ ਹੈ। ਸਤਨਾਮ ਵਾਹਿਗੁਰੂ।
ਰੋਜ਼ ਘਰ ਨੂੰ ਜਾ ਕੇ ਖੇਡਣੀ ਬੈਟ ਬਾਲ ਨਾ ਵੀਰ ਨੂੰ।
ਨਾਨੀ, ਕੋਈ ਦਾਦੀ, ਕੋਈ ਨਾਨੀ, ਕੋਈ ਦਾਦੀ। ਮੈਂ ਪਹੁੰਚ ਗਿਆ ਆਪਣੀ ਮਾਂ ਕੋਲ। ਪਹਿਲਾਂ ਮੰਮੀ ਬੁਲਾ ਦੇ, ਮੇਰੀ ਮੰਮੀ, ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਸਾਰੇ।
ਕਿਆ ਹਾਲ ਹੈ ਤੇਰੀ ਸਿਹਤ? ਮੈਨੂੰ ਪਤਾ ਲੱਗਦਾ ਨਾ ਵੀ ਤੇਰੀ ਸਿਹਤ ਅਪ ਡਾਊਨ ਅਪ ਡਾਊਨ ਇੱਕਣਾ ਚੱਲ ਰਹੀ ਹੈ।
ਹਾਂ।
ਹਾਂ, ਫੇਰ ਆਇਆ ਤਾਂ ਸਰਨਾ ਨਹੀਂ। ਤੇ ਮੈਨੂੰ ਮੇਰੇ ਭਾਈ ਕਹਿੰਦੇ ਮੰਮੀ ਦਵਾਈ ਲੈਣ ਵੀ ਨਹੀਂ ਜਾਂਦੀ ਸਾਡੇ ਕਿਸੇ ਤੇ, ਕਹਿੰਦੀ ਜਦੇ ਕਹਿ ਦਿੰਦੀ ਬਸ ਬਾਬੇ ਨੂੰ ਪਤਾ ਹੀ ਆ ਸਾਰਾ। ਜੇ ਅਸੀਂ ਕਹਿ ਦਿੰਦੇ ਕੋਈ ਗੱਲ ਤਾਂ ਇਹ ਕਹਿੰਦੇ ਨੇਤਰ ਨੂੰ ਪਤਾ ਹੀ ਸਾਰਾ।
ਹੈਂ?
ਤੂੰ ਐਂ ਕਰ ਹੁਣ, ਤੂੰ ਸਾਡੇ ਨਾਲੇ ਚੱਲ, ਮਾਲਾ ਨੂੰ 2 ਦਿਨ ਲਾ ਉੱਥੇ ਤੇ ਉਰੇ ਮੈਨੂੰ ਪਤਾ ਵੀ ਉਰੇ ਤੂੰ ਜਾਣਾ।
ਹਾਂ, ਉੱਥੇ ਚੱਲ, ਮੇਰੇ ਕੋਲ ਨੂੰ ਚੱਲ।
ਤੂੰ ਆਪਣੀ ਸੱਸ ਨੂੰ ਸੰਭਾਲੂ ਤੇ ਇਹ ਆਪਣੀ ਸੱਸ ਨੂੰ ਸੰਭਾਲੂਗੀ ਕਿ
ਕੁੜੀਆਂ ਦੇ ਸਹੁਰੇ ਨਹੀਂ ਜਾਈਦਾ।
ਹਾਂ।
ਇਹਦਾ ਘਰ ਵਾਲਾ ਆਪਣੀ ਸੱਸ ਨੂੰ ਸੰਭਾਲੂਗਾ?
ਹਾਂ।
ਉਹ ਆਪਣੀ ਨੂੰ ਸੰਭਾਲੂਗਾ, ਮੈਂ ਉਹਦੀ ਨੂੰ।
ਮੇਨ ਗੱਲ ਇਹ ਹੈ ਵੀ ਕੁੜੀਆਂ ਦੇ ਸਹੁਰੇ ਨਹੀਂ ਜਾਈਦਾ, ਭੈਣ ਦੇ ਸਹੁਰੇ ਚੱਲੀਦਾ। ਚੱਲ ਤੂੰ ਮੇਰੇ ਨਾਲ।
ਨਾ।
ਇਹ ਆ।
ਤੇਰਾ ਟੈਸਟ ਵੀ ਕਰਾ ਦੂੰ, ਜਿਹੜਾ ਕੋਈ ਘਾਟ ਵਾਧ ਹੋਈ ਦਵਾਈ ਦੂਈ ਆਪਾਂ ਦਵਾਈ ਵੀ ਲੈ ਲਾਂਗੇ। ਘਰ ਤੇ ਹੀ ਮੁੰਡੇ ਨੇ ਸੈਂਪਲ ਲੈ ਜਾਣਾ।
ਚੱਲੀਏ, ਪਾ ਲਾਂ ਕੱਪੜੇ।
ਸਾਡੇ ਵੀ ਘਰ ਤੇ ਆਉਂਦੇ ਲੈਣ ਸੈਂਪਲ।
ਮੰਨ ਲਈ ਦਾ ਹੁੰਦਾ ਮੇਰੀ ਮਾਂ, ਮੰਨ ਲਈ ਦੀ ਹੁੰਦੀ ਆ।
ਅੱਛਾ।
ਘਰਾਂ ਬੈਠਿਆਂ ਦੇ ਸੈਂਪਲ ਵੀ, ਰਿਪੋਰਟ ਵੀ ਤੇਰੀ ਘਰਾਂ ਪਹੁੰਚਾ ਦੇਣੀ ਉਹਨਾਂ ਨੇ ਦੂਏ ਦਿਨ।
ਤੇਰੇ ਨਾਲੇ ਸਾਰਾ ਕੁਝ ਆ ਸਾਡਾ ਵੀ। ਉਹ ਕਿਆ ਕਹਿੰਦੀ
ਘਰ ਤੇ ਆਉਂਦੇ।
ਇੱਕ ਦਿਨ ਦੂਏ ਇੱਕ ਦਿਨ ਲੈ ਕੇ ਜਾਊਂਗੀ।
ਉਹ ਤੇਰੇ ਨਾਲੇ ਸਾਰਾ ਫੇਰ ਕਹਿੰਦੀ ਬਸ।
ਨੇਤਰ ਨੂੰ ਪਤਾ।
ਨੇਤਰ ਨੂੰ ਤੇਰੇ ਟੈਸਟਾਂ ਦਾ ਥੋੜ੍ਹਾ ਪਤਾ ਵੀ ਤੇਰੇ ਟੈਸਟਾਂ 'ਚ ਕਿਆ ਘਟ ਗਿਆ ਕਿਆ ਵੱਧ ਗਿਆ।
ਵੀ ਕਿਆ ਹੈ, ਕਿਆ ਵੱਧ ਗਿਆ, ਉਹ ਇੰਨਾ ਅੰਤਰ ਤਾਂ ਵੀ ਥੋੜੇ
ਉਹ ਤਾਂ ਹੁਣ ਦਵਾਈ ਦੇ ਕੇ ਹੀ ਪਤਾ ਲੱਗਣਾ। ਇਹਦਾ ਉੱਥੇ ਕੁੜੀ ਰੋਏਗੀ ਜਾਂ ਇਹਨੂੰ ਦੱਸਿਆ ਵੀ ਮੰਮੀ ਦੇ ਪੈਰ ਸੁੱਜੇ ਹੋਏ, ਕਹਿੰਦੀ ਮੈਂ ਤਾਂ ਉਹੀ ਆ ਗਈ, ਕਹਿੰਦੀ ਨਾਨਕਿਆਂ ਨੂੰ ਜੇ ਮੈਨੂੰ ਪਤਾ ਹੁੰਦਾ ਕਹਿੰਦੀ ਮੈਂ ਮੰਮੀ ਕੋਲ ਲਾਉਂਦੀ 4 ਦਿਨ। ਇਹਨੂੰ ਮਸੋਂ ਪਤਾ ਆਇਆ ਮੈਂ ਮਾਸੀ ਠੀਕ ਆ।
ਦੱਸਦੇ ਵੀ ਨਹੀਂ ਇਹ।
ਹਾਂ,
ਦਾਦੇ ਨੀ।
ਉਹ ਫਿਰ ਤੂੰ ਨੀ ਨਾ ਦੱਸਣ ਦਿੰਦੀ, ਤੂੰ ਕਹਿ ਦਿੰਦੀ ਬਾਬੇ ਨੂੰ ਸਾਰਾ ਕੁਝ ਪਤਾ।
ਨਾ ਨਾ, ਮੈਨੂੰ ਪਤਾ ਤਾ
ਹਾਂ ਹਾਂ,
ਵੀ ਦੱਸਣਾ ਨੀ।
ਵੀ ਵਿੱਕੀ ਨੇ ਨਹੀਂ ਆਉਣਾ।
ਵਿੱਕੀ ਦੇਖ ਲੈ ਫਿਰ ਆ ਗਿਆ ਵਿੱਕੀ, ਆ ਤਾਂ ਗਿਆ ਤੇਰਾ ਪੁੱਤ।
ਹਾਂ।
ਤੂੰ ਤਾਂ ਚਾਹ ਅੱਧੀ ਰਾਤ ਨੂੰ ਯਾਦ ਕਰ ਲਈ, ਜੇ ਤੇਰੇ ਕੋਲ ਨਾ ਆਇਆ ਤਾਂ ਗੱਲ ਕਰੀ ਵੀ ਹਾਂ ਮੇਰੇ ਪੁੱਤ ਨੂੰ ਮੈਂ ਯਾਦ ਕਰਿਆ ਤਾਂ ਆਇਆ ਨਹੀਂ ਮੇਰੇ ਕੋਲ।
ਅਬ ਬਸ ਮੈਂ ਹਾਂ,
ਤੂੰ ਹੀ ਆ ਹੁਣ ਸਾਡੀ ਮਾਂ। ਫੇਰ ਜੇ ਤੇਰੇ ਕੋਲ ਨਾ ਆਇਆ ਅਸੀਂ ਜਾਊਂਗੇ ਕਿੱਥੇ ਹੁਣ?
ਬਸ।
ਤਾਂ ਤੂੰ ਮੇਰਾ ਦੇਖ, ਤੈਂ ਤਾਂ ਸੋਚਿਆ ਨਹੀਂ ਤਾਂ ਹੈਗਾ।
ਇਹਦੀ ਨੇਤਰ ਵੀਰ ਨਾਲ ਜ਼ਿਆਦਾ ਦਾਲ ਗਲਦੀ ਹੈ ਮੈਨੂੰ ਲੱਗਦਾ ਹਨਾ। ਇਹਦੀ ਨੇਤਰ ਵੀਰ ਨਾਲ ਜ਼ਿਆਦਾ ਦਾਲ ਗਲਦੀ।
ਬਾਲੀ ਬਾਲੀ ਉਹਦੇ ਨਾਲ ਤਾਂ ਬਾਲਾ ਹੀ।
ਨਾ ਨਾ,
ਨਾ ਨਾ ਨਾ,
ਫੋਨ ਕਰ ਦਿੰਦਾ ਮੈਨੂੰ, ਇਹ ਨਹੀਂ ਕਰਦਾ ਪੁੱਤ।
ਉਹ ਫੋਨ ਕਰ ਲੈਂਦਾ ਏ।
ਹਾਂ
ਮੈਂ ਕਿਹਾ ਨਾ ਵੀ ਉਹਦੇ ਨਾਲ ਜ਼ਿਆਦਾ।
ਜ਼ਿਆਦਾ ਦਾਲ ਗਲਦੀ ਵੀਰ ਨਾਲ।
ਹਾਂ, ਨਾ ਨਾ, ਫੋਨ
ਹਾਂ,
ਆ ਲੋ।
ਦਾ
ਨੇਤਰ ਵੀਰ ਨਾਲ ਜ਼ਿਆਦਾ।
ਕਿਆ ਰਹਿ ਗਿਆ?
ਫੋਨ।
ਉਹ ਭੋਗ ਰਹਿ ਗਿਆ ਤੁਹਾਡੇ ਵਿੱਚ। ਹਾਂ, ਫਿਰ ਉਹ ਹੈ ਨਾ, ਆ ਕਹਿੰਦੇ ਨੇਤਰ ਵੀਰ ਨੂੰ ਪਤਾ ਸਾਰਾ।
ਹਾਂ, ਨੇਤਰ ਬਾਈ ਨੂੰ ਪਤਾ। ਮਾਸੀ ਤੇਰਾ ਸਿਰ ਮੈਂ ਢੱਕ ਦਿੰਦਾ।
ਵੀ।
ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ।
ਮਾਸੀ ਨੂੰ ਨਾਲ ਲੈ ਕੇ ਜਾਣਾ, ਕੱਪੜੇ ਪਾ ਦੋ ਬਹੂ।
ਨਾ ਇਹਨੇ ਜਦੇ ਕਹਿ ਦੇਣਾ ਮਾਸੀ ਚੱਲੀਏ ਫਿਰ।
ਪੁੱਛੋ, ਅੱਧੇ ਮਿੰਟ ਲਾਣੇ ਕੱਪੜੇ ਪਾਉਣ ਨੂੰ।
ਆ ਤੇਰੀ ਨੂੰਹ ਤੇਰੇ ਵਾਸਤੇ ਕਹਿੰਦੀ ਤੇਰਾ ਜਿਹੜਾ ਉੱਥੇ ਫੇਵਰਟ ਹਲਵਾਈ ਆ, ਪੱਟੇ ਦੇ ਪਕੌੜੀਆਂ ਪਵਾ ਕੇ ਲਈ ਸਪੈਸ਼ਲ।
ਠੀਕ ਹੈ।
ਕਹਿ ਰਹੇ ਮੈਨੂੰ ਉੱਤਰਦੇ ਉੱਤਰਦੇ ਕਿਆ ਕਹਿੰਦੀ ਉੱਥੇ ਤਾਂ ਲੈ ਕੇ ਜਾਣੀ ਆ। ਮੈਂ ਵੀ ਪਤਾ ਤਾਂ ਹੈ ਨਹੀਂ। ਕਹਿੰਦੀ ਇੱਕੇ ਹਲਵਾਈ ਦੀ ਦੁਕਾਨ ਆ ਉੱਥੇ ਪੱਟੇ ਵੀ, ਉੱਥੇ ਮਾਸੀ ਪਵਾ ਕੇ ਲਿਆਉਂਦੀ ਹੁੰਦੀ।
ਹਾਂ ਹਾਂ
ਮੈਂ ਕਿਹਾ ਚੱਲ ਆਪਾਂ ਵੀ ਪਵਾ ਲੈ ਚੱਲਦੇ ਹੁਣ, ਬਾਕੀ ਪਤਾ ਨਹੀਂ। ਉਹ ਨੀਲੂ ਦੀ ਦੁਕਾਨ ਕੋਲ ਜਿਹੜੀ ਦੁਕਾਨ ਆ ਉੱਤੇ ਹੀ।
ਹਾਂ
ਆ ਹਾਏ ਹਾਏ, ਵਧੀਆ ਲੱਗਦੀ ਆ ਨੂੰ।
ਹਾਂ,
ਹਾਂ, ਪਤਾ ਨੀਲੂ ਦੀ ਦੁਕਾਨ।
ਹਾਂ ਹਾਂ
ਨੀਲੂ ਦੀ ਦੁਕਾਨ ਤਾਂ ਮੈਂ ਵੀ ਸੁਣੀ ਵੀ ਕਿ ਪਹਿਲਾਂ ਅਸੀਂ ਉੱਥੇ ਤਾਂ ਸੌਦੇ ਚੱਕ ਦਿੰਦੇ ਤੇ ਜਦ ਮਾਮੇ ਰਾਈ ਵੀ ਸਾਰੇ ਉੱਥੇ ਦੇ, ਨਾਨੇ ਰਾਈ ਵੀ ਸਾਰੇ ਉੱਥੇ ਤੇ ਚੱਕਦੇ ਤੇ।
ਹਾਂ। ਬਸ।
ਹਾਂ
ਪੈਰਾਂ ਪਰ ਤਾਂ ਨਹੀਂ ਲੱਗਦਾ ਸੋਜਾ, ਮੂੰਹ ਪਰੇ ਲੱਗਦਾ।
ਹਾਂ, ਮੂੰਹ ਭਰਿਆ ਹੁਣ, ਪੈਰਾਂ ਪਰ ਤਾਂ ਹੈ ਨਹੀਂ, ਪੈਰ ਤਾਂ ਐਨ ਸਹੀ ਹੋ ਗਏ।
ਹੂੰ।
ਬਸ।
ਟੈਸਟ
ਸੰਦੀਪ ਦੇ ਡੈਡੀ ਦੇ ਵੀ ਪੈਰ ਐਡੇ ਐਡੇ ਹੋ ਜਾਂਦੇ ਤੇ ਉਹਦੇ ਵੀ ਹੁਣ ਸਹੀ ਆ।
ਅੱਛਾ।
ਹਾਂ,
ਟੈਸਟ ਕਰਵਾਉਣਾ ਤਾਂ ਜ਼ਰੂਰੀ ਹੈ।
ਟੈਸਟ।
ਉਹਦੇ ਨਾ ਜਿਵੇਂ ਬਾਥਰੂਮ 'ਚ ਇਨਫੈਕਸ਼ਨ ਹੁੰਦੀ ਤੀ।
ਹੋਊਗੀ, ਕਿਆ ਪਤਾ ਇਨਫੈਕਸ਼ਨ ਵਧੀ ਵੀ ਹੋਵੇ।
ਹਾਂ ਹਾਂ ਹਾਂ, ਇਹ ਵੀ ਨਹੀਂ ਪਤਾ।
ਹੂੰ।
ਆਈਸੀਯੂ ਚ ਪੈਣ ਨਾਲ ਤੇ ਠੀਕ ਹੈ, ਟੈਸਟ ਘਰੇ ਕਰਵਾ ਲਓ।
ਵੀ ਟੈਸਟ ਕਰਵਾ ਲਾ।
ਅੱਛਾ।
ਫਿਰ ਤੂੰ 4 ਦਿਨ ਆਈਸੀਯੂ ਚ ਪਈ ਰਹੀ ਪਿੱਛੇ ਜੇ, 4 ਦਿਨ ਅਸੀਂ ਵੀ ਹਸਪੀਟਲ ਚ ਪਏ ਰਹੇ ਉੱਥੇ ਤੇਰੇ ਕੋਲ।
ਫਿਰ ਸਾਨੂੰ ਵੀ ਨਹੀਂ ਜਾਣ ਦਿੰਦੇ, ਸਾਨੂੰ ਵੀ ਨਹੀਂ ਜਾਣ ਦਿੰਦੇ ਉੱਥੇ ਪਏ ਰਹੇ, ਜਾਣ ਵੀ ਨਹੀਂ ਦਿੰਦੇ ਫਿਰ ਕੋਲ।
ਫਿਰ ਡਾਕਟਰ ਐਡੇ ਐਡੇ ਅੱਖਾਂ ਕੱਢੀ ਜਾਂਦੇ ਆ, ਫਿਰ ਸਾਡਾ ਵੀ ਨਹੀਂ ਸਬਰ ਹੁੰਦਾ ਵੀ ਇਹ ਵੀ ਬੈਠੀ ਉੱਥੇ, ਅਸੀਂ ਵੀ ਬੈਠੇ, ਤੇਰਾ ਪਰਿਵਾਰ ਵੀ ਬੈਠਾ। ਡਾਕਟਰ ਕਹਿੰਦਾ ਇੱਕ ਜਣਾ ਬੈਠੋ, ਅਸੀਂ ਕਹਿੰਦੇ ਸਾਡਾ ਦਿਲ ਨਹੀਂ ਲੱਗਦਾ ਘਰ ਸੁਤਾ ਤੇਰੇ ਕੋਲ ਰਹਿੰਦੀ, ਵੀ ਮਾਸੀ ਪਤਾ ਨਹੀਂ ਕਿੱਕਣਾ ਹੋਣੀ ਕਿੱਕਣਾ ਨਹੀਂ।
ਹਾਂ। ਉੱਠ ਜਾਂਦੀ ਮੈਂ।
ਉੱਥੇ ਤਾਂ ਬੰਨ ਕੇ ਬਿਠਾਣ ਲਈ ਦੀ ਹੈ।
ਹਾਂ, ਮੈਂ ਵੀ ਬਹੁਤ।
ਕਹਿੰਦੀ ਉੱਥੇ ਤਾਂ ਨਹੀਂ ਜਾਂਦੀ ਮੈਂ।
ਹਾਂ
ਜੇ ਤੂੰ ਹੁਣ ਟੈਸਟ ਨਹੀਂ ਕਰਾਣੇ ਫਿਰ ਸਾਨੂੰ ਚੱਕ ਕੇ ਉੱਥੇ ਹੀ ਲੈ ਕੇ ਜਾਣੀ ਪੈਣੀ।
ਫਿਰ ਤਾਂ ਜਦ ਤੱਕ ਸਿਰ ਪਰ ਨੂੰ ਪਾਣੀ ਲੰਘ ਜਾਣਾ, ਫਿਰ ਤਾਂ ਉਹੀ ਔਖੀ ਆ, ਉੱਥੇ ਹੀ ਬਾਬਾ ਆਉਂਦਾ ਫਿਰ ਬਾਂਹ ਫੜਨ ਜਾਂ ਲੱਗ ਲੈਂਦਾ 50-60 ਹਜ਼ਾਰ।
ਲੰਬੀ ਓ ਪਈ ਜਾਂਦੀ ਹੁੰਦੀ ਆ ਉੱਥੇ ਫਿਰ। ਲੰਬੀ ਓ ਪਈ ਤੀ ਉਦਣ ਗੱਡੀ 'ਚ ਜਿੱਦਣ ਅਸੀਂ ਤਾਰੀ ਤੀ, ਗੋਦੀ ਚੱਕ ਕੇ ਉਤਾਰੀ ਤੀ।
ਹਾਂ ਹਾਂ।
ਹੁਣ ਤਾਂ ਦੇਖ ਤੇਰਾ ਟੈਸਟਾਂ ਦਾ 1000 ਰੁਪਇਆ ਹੋਣਾ ਸਾਰਾ ਖਰਚਾ,
ਬਸ।
ਹੂੰ।
ਡਾਕਟਰ ਨੇ ਦਵਾਈ ਲਿਖ ਦੇਣੀ।
ਹਾਂ।
ਫਿਰ ਜੇ ਤੂੰ ਨਹੀਂ ਜਾਊਂਗੀ ਤਾਂ ਟੈਸਟ ਵੀ ਨਹੀਂ ਕਰਾਉਂਗੀ, ਦਵਾਈ ਵੀ ਨਹੀਂ ਖਾਊਂਗੀ, ਫਿਰ ਤਾਂ ਉੱਥੇ ਹੋ ਜਾਊਂਗੀ, ਫਿਰ ਲੱਖ ਰੁਪਏ 'ਚ ਖਹਿੜਾ ਛੁੱਟਣਾ।
ਉੱਥੇ ਹੀ ਜਾਣਾ।
ਹਾਂ, ਫਿਰ ਉੱਥੇ ਨਹੀਂ ਜਾਣਾ, ਮੇਰੇ ਨਾਲ ਚੱਲ।
ਫਿਰ ਤੂੰ ਐਂ ਕਰ, ਮਾਲਾ ਨੂੰ ਚੱਲ।
ਹੈਂ, ਹਾਂ,
ਫਿਰ ਤੂੰ ਟੈਸਟ ਕਰਾ।
ਅੱਛਾ।
ਭੁੱਲ ਨਾ ਜਾਏ, ਮੈਂ ਭੁੱਲ ਜਾਣਾ, ਗੱਡੀ 'ਚ ਰੱਖ ਲੈਣਾ ਤਾਂ।
ਚੱਲ ਇੱਥੇ ਬਣਾ ਦਿਓ ਸਾਨੂੰ ਜਾਣ ਲੱਗੇ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ ਸੁੱਖ ਰੱਖਿਆ। ਧੰਨ ਮਹਾਰਾਜ, ਇੱਕਣੀ ਚਾਬੀਆਂ ਮਿਲਦੀਆਂ ਨਾ, ਪਰ ਨਵੀਂ ਗੱਡੀ ਦੀ ਮਿਲ ਜਵੇ ਨਾ ਹੁਣ।
ਆ ਨੌ ਮੈਨੇ।
ਮਹਾਰਾਜ ਸੁੱਖ ਰੱਖਿਓ। ਨਵੀਂ ਅਭੀ ਨਵੀਂ ਓ ਆ ਜਿਹੜੀ ਦਿਖਦੀ ਹੈ, ਕਿੱਥੇ
ਹਾਂ ਹਾਂ
ਜਿਹੜੀ ਸਾਰੇ ਕਿਤੇ ਘੁਮਾ।
ਕਿੱਥੇ ਸਾਨੂੰ ਘੁਮਾ ਲਈ, ਨਵੀਂ ਓ ਆ, ਨਵੀਆਂ ਨਾਲ ਤੋਂ ਹੀ ਪਤਾ ਸਾਨੂੰ ਇਹ।
ਹਾਂ, ਨਵੀਂ ਹੈ। ਹਾਂ।
ਚੱਲ ਫਿਰ ਵੀ ਬੰਦੇ ਨੂੰ ਕੋਈ ਨਾ ਕੋਈ ਆਪਣੇ ਮਨ 'ਚ ਹੋਣਾ ਤਾਂ ਚਾਹੀਦਾ ਵੀ ਚੱਲ ਵੀ ਹਾਂ ਨਵੀਂ ਮਿਲ ਜਵੇ ਜਾਂ ਪੁਰਾਣੀ ਮਿਲ ਜਵੇ, ਥੋੜਾ ਬਹੁਤ ਤਾਂ ਹੋਣਾ ਚਾਹੀਦਾ।
ਬਸ। ਹਾਂ।
ਪਾਣ ਲੱਗ ਗਈ ਕੱਪੜੇ ਬੁੱਗੇ ਆ, ਕਰ ਲੱਗ ਗਈ
ਨਵੀਂ ਆਏ।
ਅੱਧਾ ਤੇਰੀ ਛੋਟੀ ਨੂੰਹ ਲੱਗ ਗਈ ਪੈਕ ਕਰਨ ਤੇਰਾ ਸਮਾਨ।
ਬੈਗ ਪੈਕ।
ਨਹੀਂ, ਮੈਂ ਤਾਂ ਕੁਛ ਹੋਰ
ਲੈ ਆ ਦੇਖ, ਲੱਗ ਗਈ ਪੈਕ ਕਰਨ ਬਿਨਾਂ ਪੁੱਛੇ ਦੀ।
ਲੈ ਲੈ, ਕਰ ਲੱਗ ਗਈ। ਹੁਣ ਤੂੰ ਚੱਲ ਬਸ। ਚਲੋ ਜੀ ਮਾਸੀ ਨੂੰ ਗੱਡੀ 'ਚ ਬਿਠਾਓ।
ਮਾਸੀ ਨੇ ਚੱਲ ਵੀ ਜਾਣਾ ਜੇ ਗੁੱਸਾ ਆ ਗਿਆ ਮਾਸੀ ਨੂੰ। ਹਾਂ, ਲੈ ਉਹ ਧੱਕੇ ਨਾਲ ਕਹੀ ਜਾਂਦੀ, ਕਹਿੰਦੀ ਮੰਮੀ ਨੇ ਕਿੱਥੇ ਜਾਣਾ, ਜੇ ਮੰਮੀ ਨੂੰ ਮੈਂ ਲੈ ਜਾਣ ਪਰ ਆ ਗਿਆ, ਮੈਂ ਲੈ ਜਾਣਾ ਫਿਰ, ਹੈ ਨਾ ਮੰਮੀ, ਹੈ ਨਾ?
ਨਹੀਂ, ਮੰਮੀ ਨੇ ਕਿੱਥੇ ਜਾਣਾ।
ਧੰਨ ਵਾਹਿਗੁਰੂ ਸੱਚਾ ਪਾਤਸ਼ਾਹ, ਸਭ ਦੀਆਂ ਮਾਵਾਂ ਨੂੰ ਇੱਕਣੀ ਰੱਖੀ ਚੜ੍ਹਦੀ ਕਲਾ 'ਚ, ਸਾਰਿਆਂ ਨੂੰ ਇੱਕਣੀ ਚੜ੍ਹਦੀ ਕਲਾ 'ਚ।
ਵੀ ਭਾਈ ਦਵਾਈ ਲੈ
ਹੈਂ, ਤੂੰ ਜੇ ਤੂੰ ਕਾਇਮ ਹੈ ਤਾਂ ਅਸੀਂ ਵੀ ਕਾਇਮ ਹੈ, ਸਿੱਧੀ ਗੱਲ ਆ। ਜੇ ਤੂੰ ਢਿੱਲੀ ਮਿੱਸੀ ਹੈ ਫਿਰ ਸਾਡਾ ਤਾਂ ਦਿਲ ਸਾਲਾ ਐਂ ਕਰੀ ਜਾਂਦਾ ਵੀ ਇੱਕ ਤਾਂ ਹੁੰਦਾ ਨਾ ਵੀ ਚੱਲ ਬੰਦੇ ਨੂੰ ਹੁੰਦਾ ਵੀ ਅੱਖਾਂ ਸਾਹਮਣੇ ਦੇ ਲਵੇ, ਜਾਂ ਇੱਕ ਨਾ ਖਬਰ ਜੀ ਪਹੁੰਚ ਜਾਂਦੀ ਹੈ ਫੋਨ ਪਰੇ ਵੀ ਮਾਸੀ ਦਵਾਈ ਨਹੀਂ ਲੈਂਦੀ ਯਾਰ, ਐਂ ਕਰਦੀ ਐਂ ਕਰਦੀ, ਫਿਰ ਮਨ ਉਦਾਸ ਹੋ ਜਾਂਦਾ। ਇੱਕ ਹੋਵੇ ਵੀ ਭਾਈ ਚੱਲ ਇਹ ਵੀ ਨਹੀਂ ਹੈਗਾ ਵੀ ਚੱਲ ਗਰੀਬੀ ਦਾ ਵਿੱਚ ਹੋਵੇ ਬੰਦਾ ਤਾਂ ਨਹੀਂ ਦਵਾਈ ਲੈਂਦਾ, ਸਾਰਾ ਕੁਝ ਹੈਗਾ ਵੀ ਇਹ ਬਾਬਿਆਂ ਦੀ ਕਿਰਪਾ ਨਾਲ।
ਦਵਾਈ ਦਵਾਈ ਪਰ ਦਵਾਈ ਐ ਨਹੀਂ ਹੈਗਾ।
ਹਾਂ ਹਾਂ, ਲੈਣੀ ਨਹੀਂ ਹੈਗੀ ਫਿਰ ਮੈਂ ਖਾਣੀ ਨਹੀਂ ਜਾ।
ਫਿਰ ਲੈਣੀ ਨਹੀਂ।
ਲੈਂਦੀ ਆ, ਆਰਾਮ ਨਹੀਂ ਆਉਂਦਾ।
ਹਾਂ
ਰਾਮ ਟੈਸਟ ਦੇ ਨਾਲ ਦਵਾਈ ਲਊਂਗੀ ਜਿਹੜਾ ਉਹਦੇ ਨਾਲ ਆਉਣਾ।
ਹਾਂ, ਟੈ ਪਤਾ ਤਾਂ ਲੱਗੇ ਨਾ, ਆਏ ਨਹੀਂ ਨਾ।
ਇੱਕਣਾ ਵੀ ਤੂੰ ਦਵਾਈ ਇੱਕਣਾ ਤਾਂ ਜਿੰਨੀ ਮਰਜ਼ੀ ਖਾਈ ਜਾ, ਇੱਕਣਾ ਆਰਾਮ ਨਹੀਂ ਆਉਣਾ।
ਹਾਂ, ਦਰਦ ਦੀ ਗੋਲੀ ਤੂੰ ਲੈ ਲੈ, ਹੁਣ ਦਰਦ ਤੇਰੇ ਕਿਸੇ ਹੋਰ ਚੀਜ਼ ਦਾ ਹੁੰਦਾ ਹੋਵੇ ਤੂੰ ਉਹੀ ਦਰਦ ਦੀਆਂ ਗੋਲੀਆਂ ਲਈ ਜਾਵੇ,
ਹਾਂ
ਹਾਂ
ਦਰਦ ਤੇਰੇ ਹੱਡਾਂ ਦਾ ਹੁੰਦਾ ਹੋਵੇ ਲਈ ਜਾਵੇ ਤੂੰ ਦਰਦ ਦੀਆਂ ਗੋਲੀਆਂ।
ਲੈ ਲਿਆ ਸੀ ਮੈਂ ਪ੍ਰਸ਼ਾਦ।
ਅੱਛਾ,
ਇਹ ਤਾਂ ਦਵਾਈ ਲੈਣੀ ਪੈਣੀ ਆ।
ਬਾਅਦ ਚ ਬਾਅਦ ਚ ਮੰਮੀ ਨੂੰ ਦੇ ਥੋੜਾ ਜਿਹਾ।
ਚਲੋ ਕੋਈ ਨਹੀਂ ਜੀ, ਦੇਖਦੇ ਆ ਮਾਸੀ ਜੇ ਮੰਨ ਗਈ ਤਾਂ ਨਾਲ ਲੈ ਕੇ ਚੱਲਾਂਗੇ, ਨਹੀਂ ਫਿਰ ਅਸੀਂ ਬੈਠੇ ਆ। ਮਹਾਰਾਜ ਸੱਚਾ ਪਾਤਸ਼ਾਹ। ਇਹ ਹਰੀਪੁਰ ਸਾਹਿਬ ਦਾ ਪ੍ਰਸਾਦ ਆ, ਮੈਂ ਨਹੀਂ ਮਿੱਠਾ ਨਹੀਂ ਲੈਣਾ, ਮੈਂ ਉੱਥੇ ਖਾਇਆ, ਉੱਥੇ ਛਕ ਲਿਆ ਬਸ।
ਹਾਂ ਵੀ ਖਾ ਲਿਆ ਤਾਂ ਉੱਥੇ। ਆ ਫੈਮਿਲੀ
ਚਲੋ ਮਿਲਦੇ ਜੀ ਸੀ ਫਿਰ ਤੁਹਾਨੂੰ। ਆਇਆ ਆਇਆ ਹੁੰਦਾ ਧੀ ਧੀ ਨੂੰ, ਧੀ ਮਾਂ ਨੂੰ ਪਿਆਰੀ ਹੁੰਦੀ ਐ।
ਹੁਣ ਤਾਂ ਦਵਾਈ ਕਦ ਲੈਣੀ?
ਬਸ
ਨਹੀਂ ਬਿਠਾਲ ਲੈ ਜਾਣੀ ਅਸੀਂ, ਨੇਤਰ ਵੀਰ ਨੂੰ ਭੇਜਣਾ ਫੋਨ ਕਰਕੇ ਮੈਂ ਵੀ ਬਿਠਾ।
ਸਾਡੇ ਨਾਲ ਤਾਂ ਜਾਣ ਨੂੰ ਮੰਨੀ ਨਹੀਂ, ਫਿਰ ਕਹੀ ਜਾਈ ਨੇਤਰ ਨੂੰ ਪਤਾ ਹੀ ਹੈ ਪੁੱਤ ਤੈਨੂੰ ਬਸ।
ਹਾਂ, ਨੇਤਰ ਵੀਰ ਨੂੰ ਬੁਲਾ ਲੈਣਾ ਸੀ।
ਚਲੋ
ਤੁਸੀਂ ਉੱਤੇ ਬੈਠ ਨਾ ਤੇ
ਵਿੱਕੀ ਬੰਦ ਹੈ ਬਾਈ,
ਹਾਂ ਬਾਈ,
ਉਧਰ ਨੂੰ ਜਾਊਂਗੇ ਵੀਰ ਮੰਦਵਾੜੇ ਨੂੰ।
ਕਰਿਆ ਤੇ ਭੱਦਲ ਫੋਨ।
ਮਦਵਾੜੇ ਨੂੰ ਨਿਕਲ ਜਾਂਗੇ।
ਮੰਦਵਾੜੇ ਨੂੰ ਨਹੀਂ ਰਹਿਣ ਦੇ ਤੂੰ,
ਮਦਵਾੜੇ ਵਾਲਾ ਉੱਧਰ ਕੁਛ ਨਹੀਂ,
ਨਹੀਂ
ਲੈ
ਇਹ ਰਹਿਣ ਦੇ ਨੂੰ।
ਡੈਡੀ ਨੂੰ ਫੋਨ ਕਰ ਲਈ ਫਿਰ ਕਰਾ ਲਿਆ।
ਬਾ ਮੈਂ ਕਹਿੰਦਾ ਪਹਾੜਾਂ ਨੂੰ ਮੁੜ ਜਾਂਦੇ ਅਸੀਂ, ਇੱਧਰ ਦਾ ਫਾਟਕ ਬੰਦ ਆ ਸਾਰੇ ਹੀ।
ਇਹਨੂੰ ਕਾਹਦੇ ਆ?
ਹਾਂ
ਹਾਂ, ਹੁਣ ਤਾਂ ਉਹਨੂੰ ਉੱਥੇ ਤੇ ਲੈਣਾ ਸੀ
ਉੱਥੇ
ਲੈ,
ਹਸਪੀਟਲ ਤੇ, ਤਾਂ ਹੀ ਭੱਜਣਾ
ਹਾਂ, ਖਾਨਪੁਰ ਉਧਰ ਨੂੰ ਨਿਕਲ ਜਾਣਾ ਸਿੱਧਾ ਰੋਪੜ।
ਕਹਿੰਦੀ ਅਸੀਂ ਗਿੰਦਰ
ਇਹਨੂੰ ਕਾਹਦੇ ਪੈਸੇ ਨਾ ਆਉਂਦੇ?
ਖਾਨਪੁਰ ਨੂੰ ਜਾਓ।
ਉੱਥੇ ਤੇ
ਕੀ ਨਾ ਭਾਬੀ ਦੇਖਿਆ ਹੋਈ ਬਿਨਾਂ ਮਤਲਬ ਦੇ ਖਰਚਾ।
ਹੁਣ ਆਊਗਾ ਜੂਨ ਦੀਆਂ ਛੁੱਟੀਆਂ ਤੇ।
ਸਾਡੇ ਕੋਲ ਹੈ ਨਹੀਂ ਇੰਨੇ, ਦੇ ਦੇ।
ਹੈਲੋ,
ਅੱਛਾ,
ਖਾਨਪੁਰ ਨੂੰ
ਮੈਂ ਨਿਆਣੇ
ਮੈਂ ਪਰਖਾਲੀ ਤੇ ਖਾਨਪੁਰ ਨੂੰ ਨਿਕਲ ਜਾਣਾ, ਪਤਾ ਮੈਨੂੰ।
ਖਾਨਪੁਰ ਦਾ ਸਿੱਧਾ,
ਹਾਂ ਹਾਂ,
ਹਾਂ ਹਾਂ ਹਾਂ, ਰੋਪੜ ਨੂੰ ਤਾਂ ਖਾਨਪੁਰ ਨੂੰ ਜਾਣਾ
ਹਾਂ,
ਨਾਲੇ ਉਹ ਕੱਟ ਦੂਗਾ ਟੋਲ ਪਲਾਜ਼ਾ।
ਪਰਖਾਲੀ ਤੇ। ਹਾਂ ਹਾਂ, ਹੈ ਉਹ ਨਹੀਂ ਟੋਲ ਉਧਰ ਨੂੰ ਵੀ,
ਟੋਲ ਦਾ ਤਾਂ ਕੋਈ ਇੱਧਰ ਨੂੰ
ਮੋੜ ਦੇ ਕਹਿੰਦੀ,
ਉਧਰ
ਮਦਵਾੜੇ ਨੂੰ ਪੈ ਜਾਣਾ,
ਕੋਈ ਚੀਜ਼ੀ ਲੈ ਲਈ ਆਪਣੀ।
ਟੋਲ ਹੈ ਨਹੀਂ ਉਧਰ ਨੂੰ ਵੀ।
ਇਹ ਕਹਿੰਦੀ
ਨਾ ਨਾ, ਮੈਂ ਕਿਹਾ ਇੱਧਰ ਨੂੰ ਟੋਲ ਪੈਂਦਾ,
ਇੱਧਰ ਨੂੰ ਟੋਲ ਪੈ।
ਚੱਲ ਠੀਕ ਹੈ ਫਿਰ।
ਹਾਂ
ਕਹਿੰਦੀ ਆ ਲੈ ਪੈਸੇ ਮੋੜ ਦੇ।
ਇੱਧਰ ਨੂੰ ਸਿੱਧਾ ਰੋਪੜ ਪਹੁੰਚਣਾ ਤੁਸੀਂ ਹਸਪਤਾਲ ਦੇ ਕੋਲ।
ਹਾਂ,
ਆ ਦੇਖ
ਹਾਂ, ਫਿਰ ਪਕਾ ਲੈਣਾ।
ਕਿਹੜੇ ਹਸਪਤਾਲ ਚ ਹੋ ਰਿਹਾ?
ਪੁੰਨੂ।
ਪੰਨੂ ਦੇ
ਪੰਨੂ ਦਾ ਤਾਂ ਫਿਰ ਆਹੀ ਰੋਡ ਠੀਕ ਆ ਬਾਈ।
ਹਾਂ
ਹਾਂ, ਇੱਧਰ ਨੂੰ ਨਿਕਲ ਜਾਣਾ ਪਰਖਾਲੀ ਤੇ ਖਾਨਪੁਰ ਤੇ ਸਿੱਧਾ ਰੋਪੜ।
ਹਾਂ।
ਬਾਪ ਦੀ ਗੇਟ ਚ ਪਾ। ਚਲੋ
ਆਏ ਮੇਰਾ ਪੁੱਤ ਬਹੁਤ ਸਿਆਣਾ ਹੋ ਗਿਆ, ਇਹ ਨੋਟ ਲੈ ਲੈ ਕੇ ਮੇਰੀ ਜੇਬ ਮੰਮੀ ਕੋਲ ਨਹੀਂ ਜਮ੍ਹਾਂ ਕਰਾਉਣੇ, ਮੰਮੀ ਕੋਲ ਤਾਂ ਬਥੇਰੇ ਨੋਟ ਆ।
ਹਾਂ, ਮੰਮੀ ਕੋ ਤਾਂ ਐ ਕਹਿੰਦੇ ਜਿਵੇਂ ਬਾਗੜ ਬਿੱਲਾ ਬੋਲਦਾ।
ਮੰਮੀ ਦਾ ਕਿਆ ਕਿਹੜੇ ਬਟੂਏ ਚ ਵੀ
ਚੁੱਪ ਰਹਿਣ ਦੇ, ਟਿਕੀ ਰਹਿ।
ਇਹ ਅੱਜ ਦਿਨ ਬਹੁਤ ਵਧੀਆ ਚੜਿਆ ਜੀ, ਇੱਕ ਖਜ਼ਾਨਾ ਮਿਲ ਗਿਆ ਮੈਨੂੰ। ਹੈ ਸਾਨੂੰ ਦੋਹਾਂ ਨੂੰ, ਮੇਰੀ ਭੈਣ ਔਰ ਮੈਨੂੰ ਹੀ ਪਤਾ ਦੋਹਾਂ ਨੂੰ।
ਹਾਜ਼ਰ ਹਾਜ਼ਰ।
ਤੂੰ ਤਾਂ ਕਹਿੰਦੀ ਮੈਨੂੰ ਪਤਾ ਨਹੀਂ, ਫਿਰ ਤੂੰ ਬਾਤ
ਨਾ, ਮੈਨੂੰ ਨਹੀਂ ਪਤਾ, ਮੈਨੂੰ ਬਾਅਦ ਵਿੱਚ ਦੱਸਿਆ ਗਾ।
ਆਏ ਨੂੰ ਮੈਂ ਦੱਸਿਆ ਨਹੀਂ, ਉਹ ਟਾਈਮ ਮੈਂ ਖਜ਼ਾਨਾ ਨਹੀਂ ਦਿਖਾਇਆ ਹੈਗਾ।
ਉਹ ਟਾਈਮ ਮੈਂ ਗੁਪਤੀ ਰੱਖੀ।
ਜੇ ਕੋਈ ਨਾ, ਜੇ ਉਹ 'ਚ 10 20 ਰੁਪਏ ਪਏ ਆ, ਕਾਹਤੇ ਰੋਈ ਜਾਂਦਾ ਹੈ?
ਜੇ ਨੋਟ ਨਹੀਂ, ਜੇ ਨੋਟਬੰਦੀ ਹੋ ਜਵੇ ਕਿੰਨਾ ਖਜ਼ਾਨਾ ਨਿਕਲੂਗਾ ਭਾਬੀ ਕੋਲ?
ਨਾ ਲੈ, ਮੈਨੂੰ ਪਤਾ ਨਹੀਂ ਲੱਗਦਾ ਨਾ, ਅੱਜ ਕੱਲ ਫੋਨ ਆ ਜਦੇ ਜਮਾ।
ਚਲੋ ਚਲੋ ਚੱਲੀਏ ਫਿਰ, ਚਲੋ।
ਸੁਣੀ ਇਹਦੀ ਗੱਲ, ਇਹਨੂੰ ਬਣਾਉਂਦੀ
ਕੱਪੜੇ ਪਾਉਣੇ ਨੇ।
ਉਹਨਾਂ ਨੇ ਕੱਪੜੇ ਪਾਉਣੇ ਬਾ, ਭਾਬੀ ਨੇ ਸਰਵਿਸ ਕਰਤੀ ਨਿਆਣੇ ਦੀ ਆਉਂਦੀ ਮਾਲੇ ਨੂੰ ਝਾਵੇਂ ਨਾਲ ਚੰਗੀ ਤਰ੍ਹਾਂ।
ਨਾ ਤੇ ਬਾਈ ਤੇਰਾ ਕੁੜਤਾ ਪਜਾਮਾ ਉਹ
ਚੱਕ ਬਾ ਤੇਰੇ ਬੰਦਾ ਸਕੀਮੀਆਂ ਨੂੰ ਕੱਪੜੇ ਬਦਲ ਲਏ ਆਪਣੇ। ਮਾਸੀ ਤੂੰ ਦਵਾਈ ਦੂਈ ਲੈ ਲੈ, ਠੀਕ ਹੈ ਨਾ? ਜੇ ਤੂੰ ਠੀਕ ਹੈ ਤਾਂ ਅਸੀਂ ਵੀ ਠੀਕ ਹੈ ਤੇਰੇ ਨਾਲ, ਸਿੱਧੀ ਗੱਲ ਆ ਆਪਣੇ ਕੋਲ ਤਾਂ।
ਟੈਸਟ ਕਰਾ ਲਓ ਕੱਲ ਨੂੰ।
ਹੁਣ ਸਾਨੂੰ ਦੇ ਹੁਣ ਤੂੰ ਦੇਖ ਲਈ, ਹੁਣ ਅਸੀਂ ਆਪਣੀ ਦੂਈ ਮਾਤਾ ਦੇਖਣੀ ਆ ਜਾ ਕੇ,
ਹਾਂ
ਅੱਛਾ।
ਠੀਕ ਹੈ? ਉਹਨੂੰ ਦੇਖੀਏ ਜਾ ਕੇ ਵੀ ਕਿਵੇਂ ਆ ਉਹ।
ਹਾਂ ਹਾਂ
ਹੁਣ ਤਾਂ ਉਹਦੇ ਕਰਕੇ ਨਹੀਂ ਆ ਹੋਣਾ, ਹੁਣ ਆਉਂਗੇ ਅਸੀਂ ਵੈਸੇ ਆਉਂਗੇ ਖਬਰਸਾਰ ਨੂੰ ਫੇਰ ਕਿਤੇ,
ਹਾਂ,
ਨਾ।
ਹੁਣ ਉਹਦੇ ਘਰ ਆਉਂਗੇ, ਠੀਕ ਹੈ ਨਾ?
ਚਲੋ ਫਿਰ, ਚੱਲ ਚਲੋ ਚਲੋ ਚਲੋ।
ਦਵਾਈ ਲੈ ਲਈ ਵੀਰ, ਉਹਦਾ ਟੈਸਟ ਯੂਰਿਕ ਐਸਿਡ ਕਰਵਾ ਹਾਂ, ਇੱਥੇ ਦੇ ਸੈਂਪਲ ਲੈ ਜਾਣਾ ਉਹਨੇ, ਫੋਨ ਕਰ ਦੋ ਕਿਸੇ ਨੂੰ ਵੀ ਲੈਬੋਰਟਰੀ ਵਾਲੇ ਨੂੰ, ਠੀਕ ਮੈਕਰੋ ਵਾਲੇ।
ਠੀਕ ਹੈ ਮਾਸੀ, ਠੀਕ ਹੈ, ਠੀਕ ਹੈ, ਹਾਂ ਠੀਕ ਹੈ।
ਅੱਛਾ, ਜੇ ਤੁਹਾਡੇ ਲੋਕਲ ਲੈਬੋਰਟਰੀ ਵਾਲਾ ਕੋਈ ਟੈਸਟ ਫੋਨ ਕਰਕੇ ਕਹ ਦੀ ਕਿਆ 500 ਰੁਪਏ ਦੇ ਟੈਸਟ ਹੋ ਜਾਣੇ ਸਾਰੇ, ਬਲੱਡ
ਪਾਣੀ ਤਾਂ ਨਹੀਂ ਤਾਂ ਕੁਛ ਨਹੀਂ
ਹਾਂ, ਮੈਂ 750 ਚ ਪੂਰੀ ਬੋਡੀ ਦੇ ਟੈਸਟ ਕਰਵਾਏ ਤੇ।
ਦੇ, CBC, ਦੋ ਕੁ ਟੈਸਟ ਹੋਣੇ ਆ।
ਇਹ ਹਿੱਲ ਗਈ।
ਹਾਂ, ਕਿਆ ਕਹਿੰਦੀ ਹੈ?
ਕੁਦਰੀ ਕੁਦਰੀ
ਮੈਂ ਕਿਹਾ ਮੇਰਾ ਫੋੜਾ ਪਟੋ,
ਲੈ ਚੱਲ
ਕੁਦਰੀ, ਠੀਕ ਆ ਕੁਦਰੀ ਕੁਦਰੀ।
ਮੈਂ ਕਿਹਾ ਮੇਰੇ ਫੋੜਾ ਹੋਇਆ ਵਾ, ਵਿੱਕੀ
ਚਲੋ ਚਲੋ ਚਲੋ।
ਆ ਜਿਓ ਫਿਰ।
ਸਿੰਘ ਨੇ ਕੁੱਟਤਾ, ਉਹਦੇ ਵਿੱਚ ਕੁਛ ਨਹੀਂ ਨਿਕਲਿਆ।
ਹੈਗਾ ਉਹਦੇ ਚ ਸਮਾਨ, ਉਹ ਤਾਂ ਉਹਦਾ ਜਾ ਕੇ ਆਪਰੇਸ਼ਨ ਕਰਨਾ ਪੈਣਾ ਉਹਦਾ।
ਆਪਰੇਸ਼ਨ ਮੈਂ ਥੋਤੇ ਹੀ ਕਰਾਉਣਾ।
ਚਲੋ ਪੁੱਤ।
ਪਾਪਾ, ਆਪਣੀ ਗੱਟੀ ਕਿੱਥੇ ਗਈ?
ਇਹ ਬਰੇਜ ਅਸੀਂ ਪੱਕੇ ਕਰ ਦਿੰਦੇ।
ਹਾਂ, ਉਹ ਖੜੀ ਆ ਪੁੱਤ ਉੱਥੇ ਗੱਡੀ ਆਪਣੀ।
ਆਪਣੀ ਗੱਟੀ ਕਿੱਥੇ ਗਈ?
ਆ ਗਈ, ਮੈਂ ਆ ਗਈ। ਇਹਨੇ ਛੱਡ।
ਆ ਕਿਹਦੀ ਗੱਡੀ ਆ? ਆਪਣੀ ਗੱਡੀ।
ਹਾਂ ਹੈ।
ਚਲੋ ਮਨਾ ਘਰ ਪਹੁੰਚ ਗਈ ਸਰਨਾ ਆਪਣੇ। ਹਾਂ, ਅਸਲ ਤਾਂ ਉਹੀ ਕੰਮ ਆਉਣਾ।
ਚੱਲ ਭਾਈ ਠੀਕ ਹੈ, ਦਿਖਾ ਲਈ ਉਹਨੂੰ, ਉਹਦਾ ਮੂੰਹ ਜਿਹਾ ਸੁੱਜਿਆ ਵਾ ਏ।
ਚੱਲ ਠੀਕ ਆ ਬੁੱਗੇ ਫਿਰ। ਕਿਆ ਹੋਇਆ? ਹਾਂ, ਮੰਮੀ ਦਾ ਆਪਣਾ ਦੇਖੀ, ਮਾਸੀ ਦਾ ਨਾ ਟੈਸਟ ਟੁਸਟ ਜੇ ਬਲੱਡ ਦੇ ਇੱਕ ਵਾਰ।
ਉਹੀ ਉਹ ਕਹੀ ਜਾਂਦੀ ਉਹ ਮੈਂ ਠੀਕ ਆ ਠੀਕ ਆ, ਉਹਨੇ ਇੱਕ ਵਾਰ ਫੇਰ
ਲੱਗਦੀ ਨਹੀਂ ਉਹ ਠੀਕ ਆ।
ਫਿਰ ਜੇ ਐਮਰਜੈਂਸੀ 'ਚ ਜਾ ਕੇ ਬਹਿਣਾ ਪੈ ਗਿਆ, ਪਹਿਲਾਂ ਬੈਠੇ ਰਹੇ 4 ਦਿਨ, ਫਿਰ ਦੇਖ ਲੈ ਕਿੱਥੇ ਜਾ ਰਹਿਣਾ ਕੰਮ।
ਜਾ ਬੁੱਤ ਓਏ ਉਰੀ
ਹੁਣ 1000 1500 'ਚ ਸਰ ਜਾਣਾ। ਹਾਂ
ਨਹੀਂ, ਉਰੀ ਬੁਲਾ ਲਾ ਭਾਈ ਨੂੰ।
ਸੈਂਪਲ
ਚਲੋ ਠੀਕ ਆ ਜੀ, ਮਿਲਦੇ ਆ ਫਿਰ।
ਸੈਂਪਲ ਦਵਾ ਦੋ ਉਰੀ ਘਰਾਂ ਬੈਠੇ ਜਾਈ ਫੇਰ ਰਿਪੋਰਟ ਦੇਖ ਕੇ।
ਉਹਨੇ ਜਾਣਾ ਕਿਤੇ ਨਹੀਂ। ਚੀਜ਼ੀ ਖਾ ਲਈ, ਚੀਜ਼ੀ ਆਪਣੇ ਜਮਾ ਕਰ ਲਈ ਸਾਲਿਆ ਗਲਿਆ।
ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਰਹਿਰਾਸ ਸਾਹਿਬ ਦਾ ਜਪ ਚੱਲਦਾ ਤੇ ਅਸੀਂ ਪਹੁੰਚ ਗਏ ਆਪਣੀ ਭੈਣ ਦੇ ਪਿੰਡ ਤੇ ਇਹਦੀ ਸੱਸ ਦਾ ਆਪਰੇਸ਼ਨ ਹੋ ਗਿਆ, ਉਹ ਵੀ ਸਾਡੇ ਨਾਲ ਆਈ ਹੈ ਜੀ।
ਹਾਂਜੀ ਹਾਂ,
ਤੇ ਹੁਣ ਇੱਥੇ ਤੇ ਵੀ ਅਲਵਿਦਾ ਲੈਂਦੇ ਅਸੀਂ, ਪਹੁੰਚਣਾ ਆਪਣੀ ਕੁਟੀਆ 'ਚ। ਤੇ ਹੁਣ ਇਹਦੇ ਨਾਲ ਸਲਾਹ ਕਰ ਲਈ ਸੀ, ਜਿਹੜਾ ਹੁਣ ਜੂਨ ਜੁਲਾਈ ਦੀਆਂ ਛੁੱਟੀਆਂ ਹੋਣੀਆਂ ਉਹਦੇ 'ਚ ਪ੍ਰੋਗਰਾਮ ਕੋਈ ਉਲੀਕਾਂਗੇ ਟੂਰ ਫੇਰ ਵੀ ਕਿੱਥੇ ਜਾ ਹੁੰਦਾ ਕਿੱਥੇ ਨਹੀਂ।
ਹਾਂ ਠੀਕ ਹੈ, ਜੂਨ ਜੁਲਾਈ ਚ ਚੱਲੂਗਾ ਕਿਸੇ ਗੁਰਦੁਆਰੇ ਮਾ।
ਆਹ ਤੈਂ ਬੂਆ ਤੇ ਪੈਸੇ, ਬੂਆ ਤੇ
ਬੂਆ ਤੇ ਪੈਸੇ ਲੈ ਲੈ,
ਬੂਆ ਨਹੀਂ ਕਰਨੀ
ਪੈਸੇ ਕਾਹਤੇ ਲਏ ਤਾ?
ਦੇ ਦੇ ਬੂਆ ਦੇ।
ਮਨੀਕਰਨ ਨਹੀਂ।
ਆ ਕਹਿੰਦੀ ਨਾ।
ਨਾ ਨਾ, ਮੈਂ ਵੈਸੇ ਕਹਿੰਦੀ, ਮੈਂ ਕਿਹਾ ਕਿੱਧਰਲੇ ਪਾਸੇ ਚੱਲੂਗੇ ਠੰਡੇ ਇਲਾਕੇ 'ਚ।
ਹਾਂ, ਨਾ ਇਹ ਵੀ ਮੈਂ ਮੇਰੇ ਤੇ ਕਿਹਾ ਹੋਊਗਾ ਮਨੀਕਰਨ, ਕਿਆ ਪਤਾ ਬਾਬਿਆਂ ਨੇ ਉੱਥੇ ਹੀ ਬੁਲਾ ਲੈਣਾ।
ਹਾਂ,
ਇਹ ਤਾਂ ਬਾਬਿਆਂ ਦੇ ਹੱਥ 'ਚ।
ਜਿੱਥੇ ਆਪਾਂ ਨੂੰ ਨਾ ਦਾਣਾ ਪਾਣੀ ਉੱਥੇ ਹੀ ਜਾਣਾ।
ਦਾਣਾ ਪਾਣੀ ਆ, ਉੱਥੇ ਜਾਣਾ।
ਹੂੰ।
ਹੁਣ ਇੱਥੇ ਕਿਹੜਾ ਸਾਨੂੰ ਪਤਾ ਤਾਂ ਉਦਣ ਐਟ ਅ ਟਾਈਮ ਪ੍ਰੋਗਰਾਮ ਬਣ ਗਿਆ।
ਹਾਂ
ਸੁਬਾ ਸੁਬਾ ਫੋਨ ਨਾ ਗਏ।
ਹੋਰ ਹਾਂ, ਉਦਣ 20 ਨੂੰ ਪੇਪਰ ਖਤਮ ਹੋਏ।
ਹਾਂ,
21 ਨੂੰ ਸਵੇਰ ਦੀ ਫੋਨ ਆ ਗਿਆ।
ਚੱਲ ਠੀਕ ਆ, ਫਿਰ ਚੱਲਦੇ ਅਸੀਂ। ਕਰਨ ਫੋਨ ਕਰਦਾ, ਉਹਦਾ ਪੀਜ਼ਾ ਗੱਡੀ 'ਚ ਪਿਆ।
ਰਹਿ ਜਾਓ ਪੂਰੀ, ਰਹਿ ਜਾਓ ਅੱਜ।
ਨਹੀਂ, ਕਰਨ ਦਾ ਪੀਜ਼ਾ ਨਹੀਂ ਨਾ ਪਹੁੰਚਣਾ, ਪੰਗਾ ਤਾਂ ਉਹ ਆ। ਹਾਂ, ਚੱਕ ਫੜ।
ਹੁਣ ਤਾਂ ਬਹੁਤ ਦਿਨਾਂ ਬਾਅਦ ਚੀਜ਼ ਮੰਗੀ ਆ ਮੇਰੇ ਤੇ।
ਹੁਣ ਜੇ ਆਇਆ ਹੀ ਬਹੁਤ ਦਿਨ, ਹਫ਼ਤੇ ਬਾਅਦ ਤਾਂ ਆਇਆ, 5 ਦਿਨ 6 ਦਿਨ ਹੋ ਚੱਲੇ ਅੱਜ।
ਹਾਂ, 15 ਦਿਨਾਂ ਬਾਅਦ ਉਹ ਆਇਆ ਕਰੇ।
ਹਾਂ।
ਹੁਣ ਇਕੱਠੇ ਹੋਣਾ ਤੁਸੀਂ ਤਾਂ।
ਹੋਰ ਪਹਿਲਾਂ ਤਾਂ ਪੱਪੀਆਂ ਚੱਪੀਆਂ ਹੀ ਨਹੀਂ ਮੁੱਕਣੀਆਂ।
ਹੂੰ।
ਸਹੀ ਗੱਲ ਹੈ।
ਹਾਏ ਬੂਬੂ, ਹਾਏ ਬੂਬੂ।
ਆ ਗੱਡੀ ਦਾ ਨਾ ਟਾਇਰ ਦੇ ਵਿੱਚ ਕੋਈ ਬਰੀਕ ਪੈਂਚਰ ਆ ਜੀ, ਇਹਦੇ 'ਚ ਹਵਾ ਘਟ ਗਈ।
ਹਾਂ, ਚੱਲ ਪਹਾੜੀ ਏਰੀਏ ਚੋਂ ਆ ਗਏ।
ਹਾਂ, ਸਹੀ ਗੱਲ ਹੈ।
ਹੂੰ। ਚੱਲ ਬੱਬੂ ਭੱਜ ਕੇ, ਚੱਲ ਬੱਬੂਆ ਨੂੰ ਬਾਅਦ ਤਾਂ ਕਰਦੇ, ਪਾਰੀ ਤਾਂ ਕਰਦੇ ਬੂਆ ਨੂੰ।
ਬਾਈ ਪਾਰੀ
ਬਾਰੀ ਕਰ
ਹੈਂ।
ਪਾਰੀ ਪਾਰੀ।
ਕਬੂਆ ਅੱਜ ਹੀ ਰਹਿਣ ਕਹਿ ਦੇ।
ਹਾਂ, ਆਉਂਗੇ ਛੁੱਟੀਆਂ ਵਿੱਚ ਆਉਂਗੇ ਬੀਬੀ ਕੀ ਕੋਲ ਤੇ ਹਨਾ।
ਹਾਂ,
ਚਲ ਠੀਕ ਹੈ।
ਹਾਂ, ਠੀਕ ਹੈ ਜੀ।
ਚਲੋ ਠੀਕ ਆ ਜੀ, ਮਿਲਦੇ ਆ ਹੁਣ ਘਰ ਚੱਲ ਗਏ।
ਠੀਕ ਆ ਵੀ ਖੋਲਿਆ ਹੋਇਆ।
ਉਹ ਲੱਗ ਮੈਨੂੰ ਛੱਡ ਕੇ ਗਈ ਤੀ।
ਮੈਂ ਬੋਲ
ਸਤਿ ਸ੍ਰੀ ਅਕਾਲ ਜੀ। ਥੱਲੇ ਵੀ ਨਹੀਂ ਆਈ ਸਮਾਨ ਲਾਉਣ।
ਮੈਨੂੰ ਪਤਾ ਹੀ ਨਹੀਂ ਵੀ ਤੁਸੀਂ ਐਵੇਂ, ਮੈਂ ਉਧਰ ਬਾਥਰੂਮ ਚ।
ਸਮਾਨ ਤਾਂ ਥੱਲੇ ਪਿਆ।
ਚੱਲ ਕੋਈ ਨੀ। ਏ ਬੱਬੂ ਆ ਗਈ ਤੂੰ? ਅੱਛਾ।
ਨੋ ਫੜੋ ਆ ਸਮਾਨ ਫੜਿਓ, ਆ ਪੁਦੀਨਾ ਫਰਿੱਜ 'ਚ ਨਾ ਰੱਖਿਓ, ਇਹ ਸੁਕਾਉਣਾ ਹੈ। ਵਾਹਿਗੁਰੂ ਸਤਨਾਮ। ਰਹਿਰਾਸ ਸਾਹਿਬ ਦਾ ਹੋ ਰਿਹਾ ਜੀ ਜਾਪ। ਹਾਏ ਮੇਰਾ ਪੁੱਤ, ਲੈ ਤੰਦੂਰ ਘਰ ਬਣੂਗੀ, ਤੂੰ ਹਟਦੀ ਨਹੀਂ। ਉਹ ਤੇਰੀ ਬੋਲੇ ਹੋਰ ਪਾਸੇ ਚੱਲ ਗਈ ਯਾਰ। ਕਰਨਵੀਰ ਜੀ ਨੂੰ ਤਾਂ ਪੁੱਛਿਆ ਨਹੀਂ ਕਰਨ
ਵੀਰ ਜੀ ਗਿਆ ਦੂਰ ਨੂੰ
ਕਿੱਥੇ ਨੂੰ ਗਿਆ ਕਰਨ।
ਖੇਡਣ ਲੱਗਿਆ ਵਾ।
ਅੱਛਾ ਅੱਛਾ ਅੱਛਾ।
ਪਾਣੀ ਲਿਆ।
ਹੂੰ।
ਸਮਾਨ ਚੱਕ ਲਿਆ ਉੱਧਰ।
ਉਹ ਤੇਰੀ ਮੇਰੇ ਕੁੱਤੇ ਪੁੱਤ ਦੀ। ਚਲੋ ਵੀ
ਨਹੀਂ ਬੱਬੂ,
ਪਾਣੀ ਪੀਣਾ ਪੁੱਛ ਲਾ ਉੱਧਰ ਸੁੱਖੋ ਮੰਮਾ ਨੂੰ ਦੱਸ ਦੇ ਜੇ ਪੀਣਾ ਪਾਣੀ।
ਪਾਣੀ ਪੀਣਾ? ਪਾਣੀ।
ਕਾਹਨੂੰ, ਉਹ ਤਾਂ ਪੀਜ਼ਾ ਖਾ ਲੈਣੇ ਉੱਥੇ ਥੋੜਾ ਜਿਹਾ। ਬਾ ਹੁਣ ਕਿੱਥੇ ਪੀਣਾ ਨੇ।
ਆਹ ਕਰ ਦਿੰਦਾ ਹੱਥ ਤੇਰੀ ਦਾ ਹੈ।
ਅੰਗੂਰ ਨਹੀਂ ਲਿਆ ਮੈਂ।
ਕਿਹਾ ਤਾਂ ਤੂੰ। ਹਾਂ ਬੱਬੂ ਦੀ
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਤੇ
ਹਾਏ।
ਪੈਨਾ
ਵਾਹਿਗੁਰੂ ਰੱਖੇ ਸੁੱਖ।
ਠੀਕ ਆ ਥੱਲੇ।
ਆਪਾਂ 7 ਦਿਨਾਂ 'ਚ ਕਣਕਾਂ ਨੇ ਰੰਗ ਲਿਆ ਬਦਲ।